ਜਿਹੜਾ ਗਲਤ ਪ੍ਰਚਾਰ ਕੀਤਾ ਗਿਆ ਕਿ ਸੰਘੀਆਂ ਦੀ ਧੌਣ ਤੇ ਗੋਡਾ ਧਰਤਾ ਜੀ, ਹਨਾ, ਧੌਣ ਤੇ ਗੋਡਾ ਸੰਘੀਆਂ ਦਾ ਹੀ ਹੈ, ਪ੍ਰਧਾਨ ਸੰਘੀਆਂ ਦਾ ਹੀ ਜਿੱਤਿਆ, ਏਬੀਵੀਪੀ ਸੰਘੀਆਂ ਦੀ ਹੋਈ ਹੈ, ਵਾਈਸ ਪ੍ਰਧਾਨ ਆਪਣਾ ਜਿੱਤਿਆ। ਤਾਂ ਇਹ ਪੰਜਾਬ 'ਚ ਲੋਕਾਂ ਨੂੰ ਸਮਝਣ ਦੀ ਲੋੜ ਹੈ। ਆਪਾਂ ਨਿੱਕੀ ਨਿੱਕੀ ਗੱਲ ਤੇ ਐਵੇਂ ਉਤਸ਼ਾਹਿਤ ਹੋ ਕੇ ਹਲਾ ਲਾਲਾ ਨਾ ਕਰਿਆ ਕਰੀਏ। ਇਹ ਉਹਨਾਂ ਦੇ ਬੱਚੇ ਨੇ ਤਾਂ ਹਾਜ਼ਰੀ ਤਾਂ ਲਵਾ ਸਕਦੇ ਨੇ, ਕਿਉਂਕਿ ਇਹ ਬੀਜੇਪੀ 'ਚ ਤਾਂ ਸੀਐਮ ਨਹੀਂ ਬਣੇ। ਜੇ ਹਾਂ ਬੀਜੇਪੀ ਦੀ ਕੋਈ ਝੇਪ ਹੈ ਇਹਨਾਂ ਨੂੰ ਜਾਂ ਕੋਈ ਇਦਾਂ ਦੀ ਗੱਲ ਤਾਂ ਖੁੱਲ੍ਹ ਕੇ ਦੱਸਣ, ਪਰ ਉਹਨਾਂ ਨੂੰ ਆਉਣਾ ਚਾਹੀਦਾ। ਇਹ ਅਸਲ 'ਚ ਸਾਡਾ ਮਸਲਾ ਹੀ ਨਹੀਂ ਹੈਗਾ, ਇਹ ਮਸਲਾ ਪੰਜਾਬ ਦੀਆਂ ਸਿਆਸੀ ਧਿਰਾਂ ਦਾ। ਅਸੀਂ ਉਹਨਾਂ ਦੀ ਸਪੋਰਟ ਕਰਾਂਗੇ, ਉਹ ਅੱਗੇ ਹੋ ਕੇ ਲੜਨ। ਕੱਲ੍ਹ ਇੱਥੇ ਅਕਾਲੀ ਦਲ ਦੇ ਨੁਮਾਇੰਦੇ ਆਏ ਸੀਗੇ, ਬੰਟੀ ਰਮਾਣਾ ਨਾਮ ਉਹਨਾਂ ਦਾ, ਉਹ ਆਏ ਸੀਗੇ। ਅਸੀਂ ਉਹਨਾਂ ਨੂੰ ਵੀ ਇਹੀ ਗੱਲ ਕਹੀ ਸੀ। ਉਹ ਕਹਿੰਦੇ ਸੀ ਅਸੀਂ ਇੱਕ ਗੇਟ ਬੰਦ ਕਰ ਦਿਆਂਗੇ, ਸਾਡੀ ਸੂਈ ਬੰਦ ਕਰ ਦੂਗੀ। ਤਾਂ ਮੈਂ ਉਹਨਾਂ ਨੂੰ ਇਹ ਕਿਹਾ ਸੀ ਕਿ ਤੁਸੀਂ ਐਡੀ ਪੁਰਾਣੀ ਪਾਰਟੀ ਆਪਣੇ ਆਪ ਨੂੰ ਕਹਿੰਦੇ ਹੋ, ਤੁਹਾਡਾ ਐਡਾ ਕੈਡਰ ਹੈ, ਸਾਹਮਣੇ ਕਿਹਾ ਸੀ ਕੈਮਰੇ ਚੱਲਦੇ ਆ ਕਿ ਤੁਸੀਂ ਇਕੱਲੇ ਗੇਟ ਕਿਉਂ ਬੰਦ ਕਰ ਰਹੇ ਹੋ, ਤੁਸੀਂ ਵਿਧਾਨ ਸਭਾ ਬੰਦ ਕਰੋ ਜਾ ਕੇ, ਤੁਸੀਂ ਦਿੱਲੀ ਜਾਓ, ਜੰਤਰ ਮੰਤਰ ਤੇ ਬੈਠੋ। ਪਰ ਉਹ ਇਸ ਲੈਵਲ ਤੇ ਹਾਲੇ ਤਿਆਰ ਨਹੀਂ ਹੈਗੇ, ਪਤਾ ਨਹੀਂ ਤਰਨ ਤਾਰਨ ਵੱਧ ਉਹਨਾਂ ਲਈ ਜ਼ਰੂਰੀ ਹੈ ਮੈਨੂੰ ਲੱਗਦਾ, ਸ਼ਾਇਦ ਹੋ ਸਕਦਾ ਉੱਥੋਂ ਵਿਹਲੇ ਹੋ ਕੇ ਫਿਰ ਉਹ ਆ ਜਾਣ। ਭਗਵਾਂ ਕਰਨ ਤਾਂ ਆਪਣਾ ਜਸਵੀਰੇ, ਜਦੋਂ ਦੀ ਇਹ ਸਰਕਾਰ ਆਈ ਹੈ, ਇਹਨਾਂ ਦੀ ਤੀਜੀ ਟਰਮ ਹੈ। ਜਦੋਂ ਹੁਣ ਇਹ ਬੀਜੇਪੀ ਆਈ ਹੈ, ਤੁਸੀਂ ਇਹ ਇਹ ਹਿਸਾਬ ਲਾ ਲਓ ਵੀ ਇਹਨਾਂ ਨੂੰ ਤੇਰਾਂ ਬਾਰਾਂ ਤੇਰਾਂ ਸਾਲ ਲੱਗ ਗਏ ਇਸ ਢਾਂਚੇ ਨੂੰ ਤੋੜਨ ਦੇ ਵਿੱਚ। ਸਿਰਫ ਇਹਦੇ ਲਈ ਇਹੀ ਸੀ ਵੀ ਢਾਲ ਬਣ ਕੇ ਅੱਗੇ ਸੈਨੇਟ ਖੜੀ ਸੀ। ਜੇ ਸੈਨੇਟ ਨਾ ਹੁੰਦੀ ਤਾਂ ਇੱਕ ਹੁਕਮ ਹੀ ਜਾਰੀ ਕਰਨਾ ਸੀ, ਜਿਵੇਂ ਹੁਣ ਹੋਇਆ। ਜਦੋਂ ਉੱਨੀ ਸੌ ਸੰਤਾਲੀ ਚ ਯੂਨੀਵਰਸਿਟੀ ਇੱਥੇ ਆਈ ਹੈ ਨਾ, ਉਦੋਂ ਪੰਜਾਬ ਯੂਨੀਵਰਸਿਟੀ ਦੇ ਜਿਹੜੇ ਸੈਨੇਟ ਦੇ ਵੋਟਰ ਸੀਗੇ, ਉਹ ਮੈਨੂੰ ਲੱਗਦਾ ਟੋਟਲ ਦੋ ਹਜ਼ਾਰ ਦੇ ਕਰੀਬ, ਦੋ ਹਜ਼ਾਰ ਪੱਚੀ ਸੌ ਹੋਣੇ ਆ। ਉਹਨਾਂ ਚੋਂ ਇਕਾਨਵੇਂ ਮੈਂਬਰ ਚੁਣੇ ਗਏ ਸੀ। ਹੁਣ ਉਹ ਗਿਣਤੀ ਆ ਜਿਹੜੀ ਉਹ ਲੱਖਾਂ 'ਚ ਪਹੁੰਚ ਚੁੱਕੀ ਹੈ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਪੰਦਰਾਂ ਵੀਹ ਲੱਖ ਤਾਂ ਜਿਹੜੇ ਸਾਡੇ ਗ੍ਰੈਜੂਏਟ ਦੇ ਵੋਟਰ ਨੇ ਉਹੀ ਨੇ। ਤੇ ਜੇ ਕਹਿੰਦੇ ਨੇ ਵੀ ਸੁਸਤੀ ਦਿਖਾਈ ਜਾ ਰਹੀ ਸੀ, ਹੁਣ ਜਿਹੜੇ ਕੰਮ ਨੂੰ ਆਪਾਂ ਨੱਬੇ ਇਕਾਨਵੇਂ ਬੰਦੇ ਲਾਏ ਹੋਏ ਸੀ ਕਰਨ ਲਈ, ਉਹ ਕੰਮ ਇਕੱਤੀ ਬੰਦੇ ਕਿਵੇਂ ਕਰ ਦੇਣਗੇ? ਉਹ ਵੀ ਜਿੰਨਾ ਬੰਦਿਆਂ ਦਾ ਪੈਰਾਮੀਟਰ ਹੀ ਕੋਈ ਨਹੀਂ ਹੈਗਾ।
ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਲੱਗਿਆ ਹੋਇਆ ਆ। ਇਸ ਦੇ ਉੱਪਰ ਕਿਸ ਤਰ੍ਹਾਂ ਦਾ ਹੁਣ ਤੱਕ ਤਾਂ ਜ਼ਿੰਮੇਵਾਰੀ ਸਰਕਾਰ ਦੀ ਰਹੀ ਤੇ ਸਰਕਾਰ ਦੇ ਵੱਲੋਂ ਉਹ ਜ਼ਿੰਮੇਵਾਰੀ ਕਿੰਨੀ ਕੁ ਨਿਭਾਈ ਗਈ, ਇਸ ਦੇ ਬਾਬਤ ਵੀ ਗੱਲ ਗੱਲਬਾਤ ਕਰਾਂਗੇ। ਜੇਕਰ ਸੈਨੇਟ ਤੇ ਸਿੰਡੀਕੇਟ ਜਿਸ ਤਰ੍ਹਾਂ ਦੇ ਨਾਲ ਲਿਆ ਰਹੀ ਹੈ, ਜਿਸ ਤਰੀਕੇ ਦੇ ਨਾਲ ਕੇਂਦਰੀਕਰਨ ਕੀਤਾ ਜਾ ਰਿਹਾ, ਉਹ ਚੀਜ਼ ਹੁੰਦੀ ਹੈ ਤਾਂ ਉਸ ਤੋਂ ਬਾਅਦ ਪੰਜਾਬ ਯੂਨੀਵਰਸਿਟੀ ਤੇ ਅਸਰ ਕੀ ਪਵੇਗਾ, ਇਸ ਦੇ ਬਾਬਤ ਕੀ ਵੀ ਗੱਲਬਾਤ ਕਰਾਂਗੇ। ਮੇਰੇ ਨਾਲ ਸੈਨੇਟ ਮੈਂਬਰ ਬਾਈ ਬਿੱਲਾ ਧਾਲੀਵਾਲ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ, ਫਿਰ ਅਗਲੀ ਗੱਲਬਾਤ ਕਰਾਂਗੇ। ਬਾਈ ਜੀ ਸਵਾਗਤ rmb television
ਜੀ। ਬਹੁਤ ਮਿਹਰਬਾਨੀ ਵੀਰੇ, ਬਹੁਤ ਧੰਨਵਾਦ ਜੀ, ਤੁਸੀਂ ਆਏ ਚੱਲ ਕੇ ਸਾਡੀ ਆਵਾਜ਼ ਬਣਨ ਲਈ।
ਜੇ ਜਿਸ ਤਰ੍ਹਾਂ ਦੇ ਨਾਲ ਕੇਂਦਰ ਦੇ ਵੱਲੋਂ ਜਿਵੇਂ ਕੇਂਦਰੀਕਰਨ ਦੀ, ਨਿੱਜੀਕਰਨ ਦੀ ਨੀਤੀ ਲਿਆਂਦੀ ਜਾ ਰਹੀ ਆ, ਜੋ ਸੈਨੇਟ ਸਿੰਡੀਕੇਟ ਨੂੰ ਭੰਗ ਕਰਨ ਦੀਆਂ ਗੱਲਾਂ ਹੋ ਰਹੀਆਂ ਨੇ, ਜੇਕਰ ਉਹ ਹੁੰਦੀ ਹੈ ਤਾਂ ਉਹਦੇ ਨਾਲ ਅਸਰ ਜਿਹੜਾ ਉਹ ਕਿਸ ਤਰ੍ਹਾਂ ਦਾ ਪੈਣ ਵਾਲਾ ਆ?
ਦੇਖੋ ਜੀ, ਆਪਾਂ ਪਹਿਲਾਂ ਤਾਂ ਸੈਨੇਟ ਦੇ ਸਟਰਕਚਰ ਬਾਰੇ ਤੁਸੀਂ ਜਾਣਦੇ ਹੋ ਵੈਸੇ ਤਾਂ ਹੈ ਕੀ ਸੀਗਾ। ਸੈਨੇਟ ਦੇ ਵਿੱਚ ਨਾ ਟੋਟਲ ਜੇ ਆਪਾਂ ਸੌਖੀ ਭਾਸ਼ਾ 'ਚ ਸਮਝੀਏ, ਛੱਤੀ ਜਿਹੜੇ ਮੈਂਬਰ ਸੀਗੇ ਉਹ ਹੁੰਦੇ ਸੀ ਨੋਮੀਨੇਟ, ਉਹਨਾਂ ਨੂੰ ਕੇਂਦਰ ਕਰਦਾ ਸੀ ਤੇ ਸੰਤਾਲੀ ਮੈਂਬਰ ਚੁਣੇ ਜਾਂਦੇ ਸੀ। ਜਿਹੜੇ ਉਹ ਚੁਣੇ ਜਾਂਦੇ ਸੀ, ਉਹ ਵੰਡੇ ਹੋਏ ਸੀ ਅੱਗੋਂ ਅੱਡੋ ਅੱਡੀ ਕਨਸਟੀਟਿਊਂਸੀ ਦੇ ਵਿੱਚ। ਤੇ ਇਹਨਾਂ 'ਚ ਸਭ ਤੋਂ ਜਿਹੜੀ ਵੋਕਲ ਕਨਸਟੀਟਿਊਂਸੀ ਸੀ, ਜਿਹਦੇ ਨਾਲ ਸਭ ਤੋਂ ਜ਼ਿਆਦਾ ਵੋਟਰ ਜੁੜੇ ਹੋਏ ਸੀਗੇ, ਤਕਰੀਬਨ ਬਾਰਾਂ ਤੋਂ ਪੰਦਰਾਂ ਲੱਖ ਦੇ ਵਿੱਚ ਵਿਚਾਲੇ। ਜੇ ਹੁਣ ਮੰਨ ਲਓ ਨਵੀਂ ਸੈਨੇਟ ਬਣਦੀ ਆ ਤਾਂ ਨਵੀਆਂ ਵੋਟਾਂ ਵੀ ਬਣਨਗੀਆਂ। ਸਾਨੂੰ ਬੜੀ ਉਮੀਦ ਹੈ ਕਿ ਉਹ ਗਿਣਤੀ ਤੀਹ ਲੱਖ ਤੇ ਪਹੁੰਚ ਜੂਗੀ। ਤੀਹ ਲੱਖ ਵੋਟਰ ਜਿਹਦੇ ਨਾਲ ਜੁੜੇ ਹੋਣ, ਇੱਕ ਕਨਸਟੀਟਿਊਂਸੀ ਉਹ ਸੀਗੀ ਜਿਹਦੇ ਚੋਂ ਆਉਂਦੇ ਸੀ ਮੈਂਬਰ ਪੰਦਰਾਂ, ਸੰਤਾਲੀਆਂ ਦੇ ਵਿੱਚੋਂ ਪੰਦਰਾਂ ਉਹ ਚੋਂ ਆਉਂਦੇ ਸੀ, ਬਾਕੀ ਟੀਚਰ, ਪ੍ਰੋਫੈਸਰ, ਪ੍ਰਿੰਸੀਪਲ ਐ ਵੰਡੇ ਹੋਏ ਸੀਗੇ ਜੀ। ਮਤਲਬ ਇਹ ਬਹੁਤ ਸੋਹਣਾ ਇੱਕ ਗੁਲਦਸਤਾ ਬਣਾਇਆ ਹੋਇਆ ਸੀ ਆਪਾਂ ਕਹਿ ਦਈਏ, ਜਿਹਦੇ 'ਚ ਕਿ ਹਰ ਵਰਗ ਨੂੰ, ਯੂਨੀਵਰਸਿਟੀ ਦੇ ਹਰ ਸਟੇਕ ਹੋਲਡਰ ਨੂੰ ਨੁਮਾਇੰਦਗੀ ਦਿੱਤੀ ਗਈ ਸੀ। ਫਿਰ ਤੁਸੀਂ ਇੱਥੇ ਆ ਜਾਓ, ਯੂਨੀਵਰਸਿਟੀ ਕੈਂਪਸ ਦੇ ਵਿੱਚ ਆ ਜਾਓ, ਜਿਹੜਾ ਪੰਜਾਬ ਯੂਨੀਵਰਸਿਟੀ ਟੀਚਰ ਐਸੋਸੀਏਸ਼ਨ ਦਾ ਪ੍ਰਧਾਨ ਹੋਊਗਾ ਕੈਂਪਸ ਦਾ, ਜਿਹੜਾ ਵੀ ਹੋਊਗਾ, ਉਹ ਇੱਕ ਸਾਲ ਵਾਸਤੇ ਚੁਣਿਆ ਜਾਂਦਾ ਵੈਸੇ, ਕੋਈ ਵੀ ਬੰਦਾ ਹੋਊਗਾ ਉਹ, ਮਤਲਬ ਸੈਨੇਟ ਦੀ ਟਰਮ ਹੁੰਦੀ ਹੈ ਚਾਰ ਸਾਲ ਦੀ, ਪਰ ਉਹ ਇੱਕ ਸਾਲ ਲਈ ਹੀ ਮੈਂਬਰ ਰਹੂਗਾ। ਐਵੇਂ ਹੀ ਜਿਹੜਾ ਪੰਜਾਬ ਯੂਨੀਵਰਸਿਟੀ ਨਾਨ ਟੀਚਿੰਗ ਜਿਹੜੀ ਇਹਨਾਂ ਦੀ ਯੂਨੀਅਨ ਹੁੰਦੀ ਆ, ਜਿਹੜਾ ਉਹਦੀਆਂ ਹੀ ਵੋਟਾਂ ਪੈਂਦੀਆਂ ਨੇ, ਜਿਹੜਾ ਉਹਦਾ ਪ੍ਰਧਾਨ ਹੋਊਗਾ ਉਹ ਵੀ ਇਹਦਾ ਮੈਂਬਰ ਹੋਊਗਾ। ਤਾਂ ਉਹਨਾਂ ਦੋਵਾਂ ਦੇ ਸੀਟਾਂ ਵੀ ਖਤਮ ਹੋ ਗਈਆਂ। ਟੀਚਰਾਂ ਦੀ ਜਿਹੜੀ, ਮਤਲਬ ਅਧਿਆਪਕਾਂ ਦੀ ਜਿਹੜੀ ਨੁਮਾਇੰਦਗੀ ਸੀ, ਉਹ ਵੀ ਖਤਮ ਕਰ ਦਿੱਤੀ ਗਈ। ਜਿਹੜੀ ਦੂਜੀ ਨੁਮਾਇੰਦਗੀ ਸੀਗੀ ਆਪਣੀ, ਜਿਹੜੇ ਨਾਨ ਟੀਚਿੰਗ ਵਾਲੇ ਨੇ, ਇਹਨਾਂ ਦੀ ਵੀ ਖਤਮ ਕਰਤੀ ਗਈ, ਹੈ ਨਾ। ਤਾਂ ਜਿਹੜੀ ਜਿਹੜੀ ਸਭ ਤੋਂ ਵੱਡੀ ਸੱਟ ਮਾਰੀ ਗਈ ਆ ਸੈਨੇਟ ਨੂੰ, ਜਿਹਦੇ 'ਚ ਜਿਹਨੂੰ ਲੈ ਕੇ ਚਰਚਾ ਹੋ ਵੀ ਰਹੀ ਆ, ਹੋਰ ਅੱਗੇ ਵੀ ਹੋਣੀ ਚਾਹੀਦੀ ਆ, ਉਹ ਗ੍ਰੈਜੂਏਟ ਕਨਸਟੀਟਿਊਂਸੀ ਨੂੰ ਖਤਮ ਕਰਕੇ ਆ। ਕਿਉਂਕਿ ਗ੍ਰੈਜੂਏਟ ਵਾਲੇ, ਜਿਹਦੇ ਚੋਂ ਮੈਂ ਆਉਣਾ, ਗ੍ਰੈਜੂਏਟ ਵਾਲੇ ਉਹ ਉਹ ਮੈਂਬਰ ਹੁੰਦੇ ਸੀਗੇ ਜਿਨ੍ਹਾਂ ਨੇ ਯੂਨੀਵਰਸਿਟੀ ਤੇ ਨਾ ਤਾਂ ਉਹ ਇੰਪਲੋਈ ਸੀਗੇ, ਨਾ ਉਹ ਅਧੀਨ ਸੀ ਯੂਨੀਵਰਸਿਟੀ ਦੇ ਕਿਸੇ ਤਰੀਕੇ, ਉਹਨਾਂ ਨੇ ਆਵਾਜ਼ ਚੱਕਣੀ ਹੁੰਦੀ ਸੀ ਤੇ ਉਹ ਬਿਨਾਂ ਕਿਸੇ ਡਰ ਤੋਂ ਆਵਾਜ਼ ਚੱਕਦੇ ਵੀ ਰਹੇ ਨੇ ਤੇ ਬੜੇ ਮਤਲਬ ਚੰਗੇ ਬੁਲਾਰੇ ਪੰਜਾਬ ਨੂੰ, ਦੇਸ਼ ਨੂੰ ਇਸ ਕਨਸਟੀਟਿਊਂਸੀ ਨੇ ਦਿੱਤੇ ਨੇ, ਲੀਡਰ ਵੀ ਚੰਗੇ ਦਿੱਤੇ ਨੇ ਇਸ ਕਨਸਟੀਟਿਊਂਸੀ ਦੇ ਵਿੱਚੋਂ ਖਾਸ ਤੌਰ ਤੇ ਗਏ ਨੇ ਜੀ। ਤੇ ਜਿਹੜੀ ਆਪਾਂ ਤੁਸੀਂ ਸੌਰੀ ਅਸਰ ਦੀ ਗੱਲ ਕੀਤੀ ਸੀ, ਇਹਦਾ ਅਸਰ ਕੀ ਹੋਊਗਾ ਹੁਣ? ਇਹਦਾ ਅਸਰ ਜਿਹੜਾ ਸਭ ਤੋਂ ਵੱਡਾ ਇਹ ਆ ਕਿ ਪੰਜਾਬ ਯੂਨੀਵਰਸਿਟੀ ਇਹਨੂੰ ਆਪਾਂ ਕਹਿਣੇ ਆ, ਚਲੋ ਇੱਕ ਤਾਂ ਨਾਮ ਹੋ ਗਿਆ ਪੰਜਾਬ ਯੂਨੀਵਰਸਿਟੀ, ਨਾਮ ਬਹੁਤ ਵੱਡੀ ਗੱਲ ਆ, ਆਪਣਾ ਪੰਜਾਬ ਦਾ ਨਾਮ ਹੈ। ਦੂਜੀ ਗੱਲ, ਜਿੱਥੇ ਬਣੀ ਹੋਈ ਆ ਯੂਨੀਵਰਸਿਟੀ, ਇਹ ਜਗ੍ਹਾ ਪੰਜਾਬ ਦੀ ਆ। ਇਹ ਕੰਮੀ ਮਾਜਰਾ ਪਿੰਡ ਹੁੰਦਾ ਸੀ ਜਿੱਥੇ ਆਪਾਂ ਬੈਠੇ ਆ ਇਸ ਟਾਈਮ, ਤੇ ਤਕਰੀਬਨ ਪੰਜ ਸੌ ਏਕੜ ਜਿਹੜਾ ਹੈਗਾ ਉਹ ਇਸ ਸਾਈਡ ਆ ਜਿਹੜਾ ਸੈਕਟਰ ਚੌਦਾਂ ਵਾਲਾ ਕੈਂਪਸ ਹੈ, ਤਿੰਨ ਸੌ ਏਕੜ ਜਿਹੜਾ ਸੈਕਟਰ ਪੱਚੀ ਵਾਲਾ ਕੈਂਪਸ ਹੈ। ਤਾਂ ਇਸ ਸ਼ਹਿਰ ਦੀ, ਚੰਡੀਗੜ੍ਹ ਵਰਗੇ ਸ਼ਹਿਰ ਦੀ ਜਿਹੜੀ ਇੰਨੀ ਪ੍ਰੋਮੀਨੈਂਟ ਪਲੇਸ ਹੈ, ਇੰਨੀ ਮਤਲਬ ਮਹਿੰਗੀ ਜਿਹੜੀ ਜਗ੍ਹਾ ਹੈਗੀ ਆ, ਉਹਦੇ ਤੇ ਯੂਨੀਵਰਸਿਟੀ ਬਣੀ ਹੋਈ ਆ। ਪੰਜਾਬ ਦੇ ਅਠਾਈ ਪਿੰਡਾਂ ਨੂੰ ਉਜਾੜ ਕੇ ਸ਼ਹਿਰ ਬਣਿਆ ਸੀ, ਉਸ ਸ਼ਹਿਰ ਦੇ ਵਿੱਚੋਂ ਇਹ ਯੂਨੀਵਰਸਿਟੀ ਆ। ਤਾਂ ਪੰਜਾਬ ਦਾ ਦਾਅਵਾ ਆਟੋਮੈਟਿਕਲੀ ਇਸ ਸ਼ਹਿਰ ਤੇ ਸਾਰੇ ਕਾਨੂੰਨਾਂ ਤੋਂ ਉੱਤੋਂ ਉੱਠ ਕੇ ਇਮੋਸ਼ਨਲੀ ਵੀ ਹੈ, ਠੀਕ ਹੈ ਜੀ, ਕਨਸਟੀਟਿਊਸ਼ਨਲੀ ਵੀ ਸੀਗਾ, ਭਾਵਨਾਤਮਕ ਤੌਰ ਤੇ ਤਾਂ ਹੈ ਹੀ ਹੈ, ਹਨਾ। ਤਾਂ ਇਹ ਸਾਡੀ ਯੂਨੀਵਰਸਿਟੀ ਇਸ ਤਰ੍ਹਾਂ ਨਾਲ ਬਣਦੀ ਹੈ। ਦੂਜੀ ਗੱਲ, ਜਿਹੜੇ ਇਸ ਯੂਨੀਵਰਸਿਟੀ ਦੇ ਕੈਂਪਸ ਤੋਂ ਇਲਾਵਾ ਜਿਹੜੇ ਕਾਲਜ ਨੇ, ਜਿਨ੍ਹਾਂ ਨੂੰ ਮਿਲਾ ਕੇ ਯੂਨੀਵਰਸਿਟੀ ਬਣਦੀ ਹੁੰਦੀ ਹੈ, ਕਿਉਂਕਿ ਇਕੱਲਾ ਕੈਂਪਸ ਕੋਈ ਯੂਨੀਵਰਸਿਟੀ ਨਹੀਂ ਹੁੰਦੀ, ਤਾਂ ਉਹ ਦੋ ਸੌ ਛੇ ਦੇ ਨੇੜੇ ਕਾਲਜ ਨੇ ਤੇ ਉਹ ਪੰਜਾਬ ਦੇ ਅੱਠ ਤਕਰੀਬਨ ਅੱਠ ਜ਼ਿਲ੍ਹਿਆਂ ਦੇ ਵਿੱਚ ਨੇ। ਤਾਂ ਤੁਸੀਂ ਐ ਮੰਨ ਲਓ ਵੀ ਪੰਜਾਬ ਦਾ ਤੀਜਾ ਹਿੱਸਾ ਜਿਹੜਾ ਉਹ ਇਸ ਯੂਨੀਵਰਸਿਟੀ ਦੇ ਨਾਲ ਜੁੜਿਆ ਹੋਇਆ, ਜ਼ਿਲ੍ਹਿਆਂ ਦੇ ਹਿਸਾਬ ਨਾਲ ਲਾਈਏ ਤਾਂ। ਇਹ ਮਸਲਾ ਐਡਾ ਵੱਡਾ, ਪੰਜਾਬ ਦੀ ਆਪਾਂ ਵਾਰੀ-ਵਾਰੀ ਹੋਂਦ ਵਾਲੀ ਗੱਲ ਕਰਦੇ ਹਾਂ। ਹੁਣ ਜਦੋਂ ਜਿਹੜੀ ਇਹਨਾਂ ਨੇ ਨਵੀਂ ਸੈਨੇਟ ਜਿਹੜੀ ਇਹਨਾਂ ਨੇ ਬਣਾ ਕੇ, ਇੱਕ ਸੈਨੇਟ ਵੀ ਨਹੀਂ ਉਹਦਾ ਨਾਂ ਰੱਖਿਆ, ਪਹਿਲੀ ਗੱਲ ਤਾਂ ਉਹਦਾ ਨਾਂ ਹੀ ਬਦਲਤਾ ਗਿਆ, ਉਹਦਾ ਨਾਂ ਰੱਖਿਆ ਗਿਆ ਬੋਰਡ ਆਫ ਗਵਰਨੈਂਸ, ਤੇ ਉਹਦੇ ਵਿੱਚ ਇਕੱਤੀ ਮੈਂਬਰਾਂ ਦੀ ਜਿਹੜੀ ਇਹਨਾਂ ਨੇ ਬਣਾਈ ਹੈ, ਮਤਲਬ ਸਿਸਟਮ ਬਣਾਇਆ, ਉਹ ਇਕੱਤੀਆਂ ਦੇ ਵਿੱਚੋਂ ਜਿਹੜੇ ਚੁਣੇ ਗਏ ਨੁਮਾਇੰਦੇ ਨੇ ਉਹ ਬਹੁਤ ਥੋੜ੍ਹੇ ਨੇ।
ਜੇ ਹੈ ਵੀ ਨੇ ਤਾਂ ਉਹਦੇ ਚੋਂ ਪੰਜਾਬ ਦਾ ਕੋਟਾ ਜਿਹੜਾ, ਜੇ ਆਪਾਂ ਮਤਲਬ ਵੋਟਾਂ ਵਾਲੇ ਸਿਸਟਮ ਨੂੰ ਸਮਝ ਕੇ ਗੱਲ ਕਰੀਏ, ਜਿਵੇਂ ਜਿਹੜਾ ਪਿੱਛੇ ਪਿੱਛੇ ਜਾਂ ਹਿਸਟਰੀ ਦੇਖ ਕੇ ਗੱਲ ਕਰੀਏ, ਤਾਂ ਸਾਨੂੰ ਇਹ ਲੱਗਦਾ ਵੀ ਸਿਰਫ ਤਿੰਨ ਜਾਂ ਚਾਰ ਜਾਂ ਮੈਕਸੀਮਮ ਪੰਜ ਬੰਦੇ ਪੰਜਾਬ ਦੇ ਵਿੱਚ ਚੁਣੇ ਜਾਣਗੇ। ਤੇ ਹੁਣ ਚਾਰ ਪੰਜ ਬੰਦੇ ਤੀਹ ਲੱਖ ਬੰਦੇ ਨੂੰ ਕਿਵੇਂ ਡੀਲ ਕਰਨਗੇ, ਕਿਵੇਂ ਐਂਟਰਟੇਨ ਕਰਨਗੇ, ਉਹਨਾਂ ਦਾ ਕੀ ਬਣੂਗਾ? ਤਾਂ ਵੱਡਾ ਕੰਸਰਨ ਇਹ ਆ, ਦਾਅਵਾ ਵੀ ਪੰਜਾਬ ਦਾ ਜਾਂਦਾ, ਪੰਜਾਬ ਦੇ ਲੋਕਾਂ ਲਈ ਦਿੱਕਤ ਵੀ ਬੜੀ ਹੋ ਜਾਣੀ ਹੈ ਜੀ।
ਤੁਸੀਂ ਗੱਲ ਕਰ ਰਹੇ ਹੋ ਕਿ ਪੰਜਾਬ ਦਾ ਦਾਅਵਾ ਵੀ ਜਾਂਦਾ, ਤਾਂ ਵੱਡੀ ਜ਼ਿੰਮੇਵਾਰੀ, ਵੱਡੀ ਰਿਸਪੌਂਸਿਬਿਲਟੀ ਪੰਜਾਬ ਸਰਕਾਰ ਦੀ ਬਣਦੀ ਆ। ਇੱਕ ਸਾਲ ਤੋਂ ਚੋਣਾਂ ਦੇ ਲਈ ਜਿਹੜਾ ਹੈ ਲੜਾਈ ਚੱਲ ਰਹੀ ਆ, ਚੋਣਾਂ ਜਿਹੜੀਆਂ ਇੱਕ ਸਾਲ ਤੋਂ ਨਹੀਂ ਹੋਈਆਂ, ਤਾਂ ਉਸ ਸਮੇਂ ਦੇ ਦੌਰਾਨ, ਉਸ ਟੈਨਿਓਰ ਦੇ ਦੌਰਾਨ ਪੰਜਾਬ ਸਰਕਾਰ ਦਾ ਜ਼ਿੰਮਾ ਜੋ ਬਣਦਾ ਸੀ, ਕੀ ਮੰਨਦੇ ਹੋ ਪੰਜਾਬ ਸਰਕਾਰ ਦੇ ਵੱਲੋਂ ਬਣਦੀ ਜ਼ਿੰਮੇਵਾਰੀ ਨਿਭਾਈ ਗਈ? ਕਿਉਂਕਿ ਜੇਕਰ ਕੱਲ ਇੱਕ ਨੋਟੀਫਿਕੇਸ਼ਨ ਦੀ ਗੱਲ ਹੋਈ ਜਿਹਤੇ ਛੇ ਸੌ ਪੰਜ ਪਾਈ ਗਈ, ਉਸ ਨੋਟੀਫਿਕੇਸ਼ਨ ਦੇ ਰੱਦ ਹੋਣ ਦੀ ਗੱਲ ਮਾਨ ਸਰਕਾਰ ਦੇ ਵੱਲੋਂ ਹੀ ਕਹੀ ਗਈ ਤੇ ਇਹ ਵੀ ਕਿਹਾ ਗਿਆ ਕਿ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਬਹੁਤ ਸਖਤ ਸਟੈਂਡ ਜਿਹੜਾ ਉਹ ਲਿਆ ਗਿਆ, ਤਾਂ ਕਰਕੇ ਨੋਟੀਫਿਕੇਸ਼ਨ ਰੱਦ ਹੋਈ। ਪਰ ਜਿਹੜਾ ਜ਼ਿੰਮਾ ਬਣਦਾ ਸੀ, ਕੀ ਪੰਜਾਬ ਸਰਕਾਰ ਦੇ ਵੱਲੋਂ ਉਹ ਜ਼ਿੰਮਾ ਨਿਭਾਇਆ ਗਿਆ ਹੁਣ ਤੱਕ?
ਦੇਖੋ ਬਾਈ ਜੀ, ਜਿਹੜੀ ਗੱਲ ਆਪਾਂ ਜੇ ਸਰਕਾਰਾਂ ਦੀ ਗੱਲ ਕਰੀਏ ਨਾ, ਕੋਈ ਇੱਕ ਸਰਕਾਰ ਦਾ ਅਖਤਿਆਰ ਨਹੀਂ ਹੈਗਾ ਇਹ। ਪੰਜਾਬ ਸਰਕਾਰ ਚਾਹੇ ਪਿਛਲੀ ਹੋਵੇ, ਚਾਹੇ ਉਦੋਂ ਪਿਛਲੀ ਹੋਵੇ, ਤਾਂ ਹੌਲੀ ਹੌਲੀ ਕਰਕੇ ਇਹਨਾਂ ਨੇ ਯੂਨੀਵਰਸਿਟੀ ਜਿਹੜੀ ਆ ਉਹ ਖੋਰ ਖੋਰ ਕੇ ਦਿੱਤੀ ਹੈ ਕੇਂਦਰ ਨੂੰ।
ਜੀ,
ਸਭ ਦੀ ਗਲਤੀ ਹੈ, ਇਹਨਾਂ ਦੀ ਵੀ ਬਹੁਤ ਵੱਡੀ ਗਲਤੀ ਹੈ, ਕਿਉਂਕਿ ਇਹ ਮੌਜੂਦਾ ਨੇ ਤਾਂ ਇਹਨਾਂ ਦਾ ਨਾਮ ਸਭ ਤੋਂ ਪਹਿਲਾਂ ਲੈਣਾ ਚਾਹੀਦਾ। ਫੇਰ ਜਿਹੜੀ ਆਮ ਹੀ ਗੱਲ ਚੱਲ ਰਹੀ ਅੱਜ ਕੱਲ੍ਹ, ਤੁਸੀਂ ਵੀ ਸੁਣੀ ਹੋਣੀ ਆ ਕਿ ਜਿਹੜੇ ਚਾਰ ਐਕਸ ਅਫੀਸ਼ੀਓ ਮੈਂਬਰ ਹੁੰਦੇ ਨੇ ਸੈਨੇਟ ਦੇ ਪੰਜਾਬ ਸਰਕਾਰ ਦੇ, ਜਿਹਦੇ 'ਚ ਮੁੱਖ ਮੰਤਰੀ ਹੁੰਦਾ, ਜਿਹੜਾ ਕਿ ਜਦੋਂ ਤੋਂ ਸਰਕਾਰ ਬਣੀ ਹੈ ਦੋ ਹਜ਼ਾਰ ਬਾਈ ਤੋਂ ਹੁਣ ਤੱਕ ਲੈ ਕੇ ਇੱਕੋ ਹੀ ਬੰਦਾ ਭਗਵੰਤ ਮਾਨ। ਜਿਹੜੇ ਉੱਚ ਸਿੱਖਿਆ ਮੰਤਰੀ ਹੁੰਦੇ ਨੇ, ਹਾਇਰ ਐਜੂਕੇਸ਼ਨ ਮਿਨਿਸਟਰ, ਉਹ ਪਹਿਲਾਂ ਮੀਤ ਹੇਅਰ ਜੀ ਸੀਗੇ, ਹੁਣ ਹਰਜੋਤ ਬੈਂਸ ਜੀ ਨੇ। ਤੇ ਜਿਹੜੇ ਦੋ ਐਮ ਐਲ ਏਜ਼ ਨੇ, ਉਹ ਰਣਵੀਰ ਭੁੱਲਰ ਤੇ ਫਿਰੋਜ਼ਪੁਰ ਸ਼ਹਿਰੀ ਵਾਲੇ, ਤੇ ਦੂਜੇ ਹੈਗੇ ਨੇ ਅੰਮ੍ਰਿਤਪਾਲ ਸੁਖਾਨੰਦ ਬਾਘੇ ਪੁਰਾਣੇ ਵਾਲੇ। ਉਹ ਪਹਿਲੀ ਗੱਲ ਤਾਂ ਉਹਨਾਂ ਦੋਵਾਂ ਨੂੰ ਇਹਨਾਂ ਨੇ ਜੇ ਇੰਨੇ ਹੀ ਯੂਨੀਵਰਸਿਟੀ ਨੂੰ ਗੰਭੀਰਤਾ ਨਾਲ ਲਿਆ ਹੁੰਦਾ ਤਾਂ ਉਹਨਾਂ ਨੂੰ ਨੋਮੀਨੇਟ ਕਰਨ ਦੇ ਵਿੱਚ ਇਹਨਾਂ ਨੇ ਅੱਠ ਨੌ ਮਹੀਨੇ ਲੰਘਾਤੇ ਸਰਕਾਰ ਬਣਨ ਤੋਂ ਬਾਅਦ ਵੀ, ਕਾਫੀ ਟਾਈਮ ਮਤਲਬ ਇਹਨਾਂ ਨੇ ਵੇਸਟ ਕੀਤਾ। ਫਿਰ ਜਦੋਂ ਉਹ ਮੈਂਬਰ ਬਣੇ ਦੋਨੇ, ਜਦੋਂ ਆ ਵੀ ਗਏ ਉਹ ਦੋਨੇ ਮੈਂਬਰ, ਤਾਂ ਉਹਨਾਂ ਦੋਨਾਂ ਨੇ ਵਿਦ ਸੀਐਮ, ਵਿੱਚ ਹੀ ਸੀਐਮ ਲਾ ਲਓ, ਵਿੱਚ ਹੀ ਸਿੱਖਿਆ ਮੰਤਰੀ ਲਾ ਲਓ, ਇਹਨਾਂ ਚਾਰਾਂ ਨੇ ਯੂਨੀਵਰਸਿਟੀ ਦੀ ਇੱਕ ਵੀ ਮੀਟਿੰਗ ਅਟੈਂਡ ਨਹੀਂ ਕੀਤੀ। ਤੇ ਇਹ ਇਕੱਲੇ ਇਹ ਸਰਕਾਰ ਦੀ ਗੱਲ ਨਹੀਂ, ਜੇ ਉਦੋਂ ਪਿੱਛੇ ਚਲੇ ਜਾਈਏ ਉਹਨਾਂ ਨੇ ਵੀ ਨਹੀਂ ਕੀਤੀ, ਜੇ ਉਦੋਂ ਪਿੱਛੇ ਚਲੇ ਜਾਈਏ ਸ਼ਾਇਦ ਉਹਨਾਂ ਨੇ ਇੱਕ ਅੱਧੀ ਕੀਤੀ ਹੈ, ਮਤਲਬ ਬਾਦਲ ਸਾਹਿਬ ਸ਼ਾਇਦ ਇੱਕ ਅੱਧੀ ਮੀਟਿੰਗ 'ਚ ਆਏ ਨੇ, ਮਤਲਬ ਜੋ ਸੁਣਦੇ ਆ, ਕਿਉਂਕਿ ਮੈਂ ਤਾਂ ਇਸੇ ਵਾਰ ਸੈਨੇਟ ਸੀ ਨਾ, ਮੈਂ ਤੁਹਾਨੂੰ ਆਪਣੀ ਅੱਖੀਂ ਵੇਖਣ ਦੀ ਗੱਲ ਦੱਸ ਸਕਦਾ, ਮੈਂ ਕੋਈ ਮੀਟਿੰਗ ਮਿਸ ਨਹੀਂ ਕੀਤੀ। ਚਲੋ ਮੇਰਾ ਫਰਜ਼ ਹੀ ਬਣਦਾ ਸੀ, ਉਹਦਾ ਆਪਾਂ ਕੋਈ ਅਹਿਸਾਨ ਨਹੀਂ ਹੈ ਕਿਸੇ ਤੇ। ਕੇਂਦਰ ਦੇ ਮੰਤਰੀ ਸੋਮ ਪ੍ਰਕਾਸ਼ ਜੀ ਸਾਡੇ ਨਾਲ ਰਹੇ ਨੇ, ਸੈਨੇਟ ਦੇ ਮੈਂਬਰ ਰਹੇ ਨੇ, ਉਹ ਹਮੇਸ਼ਾ ਹਰ ਮੀਟਿੰਗ ਦੇ ਵਿੱਚ ਆਉਂਦੇ ਰਹੇ ਨੇ। ਕੇਂਦਰ ਦੇ ਮੰਤਰੀ ਦਾ ਬਹੁਤ ਵੱਡਾ ਪ੍ਰੋਟੋਕਾਲ ਹੁੰਦਾ, ਇੱਕ ਸਿਸਟਮ ਹੁੰਦਾ, ਪਰ ਉਹਨਾਂ ਨੇ ਆਪਣੇ ਕੰਮਕਾਰ ਵੀ ਉਹਨਾਂ ਨੇ ਮੈਨੇਜ ਕੀਤੇ ਹੀ ਨੇ। ਜੇ ਉਹ ਕਰ ਸਕਦੇ ਨੇ ਤਾਂ ਇਹ ਕਿਉਂ ਨਹੀਂ ਕਰ ਸਕਦੇ? ਮਤਲਬ ਪੰਜਾਬ ਸਰਕਾਰ ਨੇ ਗੰਭੀਰਤਾ ਹੁੰਦੀ ਹੈ ਨਾ ਜਿਹੜੀ, ਉਹ ਨਹੀਂ ਦਿਖਾਈ ਇਸ ਮਸਲੇ ਨੂੰ ਲੈ ਕੇ। ਤੇ ਫਿਰ ਕੇਂਦਰ ਨੂੰ ਲੱਗਿਆ ਕਿ ਜਦੋਂ ਇਹਨਾਂ ਨੂੰ ਕੋਈ ਲਾਗਾ ਦੇਗਾ ਹੀ ਨਹੀਂ ਹੈ, ਤਾਂ ਹੌਲੀ ਹੌਲੀ ਉਹਨਾਂ ਨੇ ਇਹ ਜਿਹੜਾ ਨਾਦਰਸ਼ਾਹੀ ਫਰਮਾਨ ਹੈ ਇਹ ਸੁਣਾਤਾ ਹੌਲੀ ਹੌਲੀ।
ਅੱਛਾ, ਹੁਣ ਤੱਕ ਤੁਸੀਂ ਸੈਨੇਟ ਮੈਂਬਰਾਂ ਦੀ ਪ੍ਰਾਪਤੀ, ਹੁਣ ਤੱਕ ਦੀ ਪ੍ਰਾਪਤੀ ਆ, ਉਹ ਕੀ ਮੰਨਦੇ ਹੋ? ਮੈਂ ਤਾਂ ਪੁੱਛ ਰਿਹਾ ਕਿ ਚਰਚਾ ਇਹ ਵੀ ਚੱਲਦੀ ਆ, ਕਿਉਂਕਿ ਹੁਣ ਜੇਕਰ ਏ ਬੀ ਵੀ ਪੀ ਦੇ ਸਟੈਂਡ ਦੀ ਇਸ ਵਿਸ਼ੇ ਤੇ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਇਹ ਚੀਜ਼ਾਂ ਤਾਂ ਕੀਤੀਆਂ ਗਈਆਂ ਕਿਉਂਕਿ ਪੋਲੀਟੀਕਲ ਇਨਵੋਲਵਮੈਂਟ ਬਹੁਤ ਜ਼ਿਆਦਾ ਹੋ ਗਈ ਸੀ ਤੇ ਸੈਮਨ ਸੈਨੇਟ ਮੈਂਬਰਾਂ ਦੇ ਵੱਲੋਂ ਮਤਲਬ ਸੁਸਤੀ ਦਿਖਾਈ ਜਾ ਰਹੀ ਸੀ, ਕੰਮਕਾਰ ਦੇ ਵਿੱਚ ਉਹ ਤੇਜ਼ੀ ਨਹੀਂ ਸੀ ਜਿਹੜੀ ਹੋਣੀ ਚਾਹੀਦੀ ਸੀ। ਇਹ ਦੋਨੇ ਚੀਜ਼ਾਂ ਨੂੰ ਪਾਸੇ ਕਰਨ ਦੇ ਲਈ ਅਸੀਂ ਆਹ ਚੀਜ਼ ਜਿਹੜੀ ਹੈਗੀ ਆ ਉਹ ਲਿਆਂਦੀ ਆ।
ਚਲੋ ਆਪਾਂ ਪਹਿਲਾਂ ਇਹਨਾਂ ਦੀ ਗੱਲ ਦਾ ਜਵਾਬ ਦੇ ਦਿੰਦੇ ਆ। ਜਿਹੜੀ ਜਿਹੜੇ ਕੰਮ ਨੂੰ ਇਕਾਨਵੇਂ ਮੈਂਬਰ ਕਰ ਸਕਦੇ ਨੇ, ਉਸ ਕੰਮ ਨੂੰ ਇਕੱਤੀ ਕਰ ਸਕਦੇ ਨੇ, ਦੱਸੋ? ਹਾਲਾਂਕਿ ਜਿਹੜੀ ਜਦੋਂ ਉੱਨੀ ਸੌ ਸੰਤਾਲੀ ਚ ਯੂਨੀਵਰਸਿਟੀ ਇੱਥੇ ਆਈ ਹੈ ਨਾ, ਉਦੋਂ ਪੰਜਾਬ ਯੂਨੀਵਰਸਿਟੀ ਦੇ ਜਿਹੜੇ ਸੈਨੇਟ ਦੇ ਵੋਟਰ ਸੀਗੇ, ਉਹ ਮੈਨੂੰ ਲੱਗਦਾ ਟੋਟਲ ਦੋ ਹਜ਼ਾਰ ਦੇ ਕਰੀਬ, ਦੋ ਹਜ਼ਾਰ ਪੱਚੀ ਸੌ ਹੋਣੇ ਆ। ਉਹਨਾਂ ਚੋਂ ਇਕਾਨਵੇਂ ਮੈਂਬਰ ਚੁਣੇ ਗਏ ਸੀ। ਹੁਣ ਉਹ ਗਿਣਤੀ ਆ ਜਿਹੜੀ ਉਹ ਲੱਖਾਂ 'ਚ ਪਹੁੰਚ ਚੁੱਕੀ ਹੈ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਪੰਦਰਾਂ ਵੀਹ ਲੱਖ ਤਾਂ ਜਿਹੜੇ ਸਾਡੇ ਗ੍ਰੈਜੂਏਟ ਦੇ ਵੋਟਰ ਨੇ ਉਹੀ ਨੇ, ਬਾਕੀ ਹਰ ਸਾਲ ਦੋ ਤੋਂ ਤਿੰਨ ਲੱਖ ਬੱਚਾ ਪੰਜਾਬ ਯੂਨੀਵਰਸਿਟੀ ਦੇ ਕੈਂਪਸ ਤੇ ਕਾਲਜਾਂ ਚੋਂ ਨਿਕਲਦਾ ਹਰ ਸਾਲ। ਉਹ ਚਾਹੇ ਪੰਜਾਬ ਦੇ ਨੇ, ਚਾਹੇ ਹਰਿਆਣੇ ਦੇ ਨੇ, ਚਾਹੇ ਹਿਮਾਚਲ ਦੇ ਨੇ, ਸਾਰੇ ਮਤਲਬ ਹਰ ਵਰਗ ਦੇ ਲੋਕ ਨੇ, ਹਨਾ। ਤੇ ਜੇ ਕਹਿੰਦੇ ਨੇ ਵੀ ਸੁਸਤੀ ਦਿਖਾਈ ਜਾ ਰਹੀ ਸੀ, ਹੁਣ ਜਿਹੜੇ ਕੰਮ ਨੂੰ ਆਪਾਂ ਨੱਬੇ ਇਕਾਨਵੇਂ ਬੰਦੇ ਲਾਏ ਹੋਏ ਸੀ ਕਰਨ ਲਈ, ਉਹ ਕੰਮ ਇਕੱਤੀ ਬੰਦੇ ਕਿਵੇਂ ਕਰ ਦੇਣਗੇ? ਉਹ ਵੀ ਜਿੰਨਾ ਬੰਦਿਆਂ ਦਾ ਪੈਰਾਮੀਟਰ ਹੀ ਕੋਈ ਨਹੀਂ ਹੈਗਾ ਉਹਨਾਂ ਦੀ, ਕਿਉਂਕਿ ਜ਼ਿੰਮੇਵਾਰੀ ਸਾਡੇ ਤੇ ਤਾਂ ਹੁੰਦੀ ਸੀ, ਅਸੀਂ ਵੋਟਾਂ ਲੈ ਕੇ ਆਉਂਦੇ ਹੁੰਦੇ ਸੀ। ਸਾਨੂੰ ਇੰਨੇ, ਮੈਂ ਜਦੋਂ ਪਹਿਲੀ ਵਾਰ ਇਲੈਕਸ਼ਨ ਲੜੀ ਆ ਇੱਕੀ 'ਚ, ਮੈਨੂੰ ਤਕਰੀਬਨ ਅਠਾਈ ਸੌ ਦੇ ਕਰੀਬ ਵੋਟ ਪਈ ਹੈ ਪੂਰੇ ਪੰਜਾਬ 'ਚੋਂ, ਹਰਿਆਣੇ 'ਚੋਂ, ਰਾਜਸਥਾਨ 'ਚੋਂ, ਜਿੱਥੇ ਜਿੱਥੇ ਤੱਕ ਅਸੀਂ ਪਹੁੰਚ ਸਕਦੇ ਸੀ। ਤਾਂ ਮੇਰੇ ਲਈ ਬਹੁਤ ਵੱਡੀ ਜ਼ਿੰਮੇਵਾਰੀ ਸੀ। ਮੈਂ ਲੋਕਾਂ ਦੇ ਫੋਨ ਮੈਨੂੰ ਚੱਕਣੇ ਹੀ ਪੈਣੇ ਸੀ, ਚਾਹੇ ਮੈਂ ਆਪਦੀ ਨੀਂਦ ਛੱਡਾਂ, ਚਾਹੇ ਮੈਂ ਆਪਣਾ ਪਰਿਵਾਰ ਛੱਡਾਂ, ਇਹ ਫਰਜ਼ ਬਣਦਾ ਹੁੰਦਾ, ਕਿਉਂਕਿ ਚੁਣੇ ਹੋਏ ਬੰਦੇ ਦਾ ਨਾਲ ਇੱਕ ਜ਼ਿੰਮੇਵਾਰੀ ਹੁੰਦੀ ਹੁੰਦੀ ਆ। ਪਰ ਨੋਮੀਨੇਟਡ ਦੀ ਕੀ ਜ਼ਿੰਮੇਵਾਰੀ? ਆਪਾਂ ਗੱਲ ਪਹਿਲਾਂ ਕਰ ਹੀ ਰਹੇ ਹਾਂ। ਹੁਣ ਪੰਜਾਬ ਸਰਕਾਰ ਵਾਲੇ ਆਏ ਸੀ, ਕੀ ਜ਼ਿੰਮੇਵਾਰੀ ਆ? ਨਹੀਂ ਆਏ ਕਦੇ। ਤਾਂ ਇਹ ਤਾਂ ਬੜੀ ਬੇਵਕੂਫਾਂ ਵਾਲੀ ਗੱਲ ਹੈ ਕਿ ਉਹ ਕੰਮ ਸਹੀ ਨਹੀਂ ਕਰ ਰਹੇ ਸੀਗੇ ਜੀ, ਤਾਂ ਇਹ ਕੰਮ ਸਹੀ ਕਰ ਦੇਣਗੇ, ਹਨਾ। ਅਸਲ ਦੇ ਵਿੱਚ ਜਿਹੜੀ ਗੱਲ ਹੈ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਇਹ ਪਰਸਨਲ ਰੰਜਿਸ਼ ਦਾ ਇੱਕ ਤਾਂ ਹਿੱਸਾ ਹੈਗੀ ਆ ਜਿੱਥੋਂ ਗੱਲ ਸ਼ੁਰੂ ਹੋਈ ਆ। ਇਹ ਸਾਡੇ ਇੱਕ ਵਾਈਸ ਚਾਂਸਲਰ ਹੁੰਦੇ ਸੀਗੇ ਅਰੁਣ ਕੁਮਾਰ ਗਰੋਵਰ ਜੀ, ਇਹ ਗੱਲ ਹੈਗੀ ਆ ਦੋ ਹਜ਼ਾਰ ਉੱਨੀ ਦੇ ਆਸ-ਪਾਸ ਦੀ। ਜਿਹੜੀ ਸਾਡੇ ਮੈਡਮ ਨੇ ਹੁਣ ਵੀਸੀ ਰੇਨੂ ਵਿਜ, ਇਹਨਾਂ ਤੋਂ ਪਹਿਲਾਂ ਸੀਗੇ ਰਾਜਕੁਮਾਰ ਜੀ, ਉਦੋਂ ਪਹਿਲਾਂ ਜਿਹੜੇ ਵੀਸੀ ਸੀ ਉਹ ਸੀ ਅਰੁਣ ਕੁਮਾਰ ਗਰੋਵਰ ਜੀ। ਉਹਨਾਂ ਨੇ ਉਦੋਂ ਕੀ ਕੀਤਾ ਸੀ, ਉਹ ਬੰਬੇ ਤੋਂ ਆਏ ਸੀਗੇ ਸਿੱਧਾ ਵੀਸੀ ਲੱਗ ਕੇ। ਚਲੋ ਉਹ ਚੰਗੇ ਅਧਿਆਪਕ ਸੀਗੇ, ਚੰਗੇ ਸਾਇੰਸਦਾਨ ਵੀ ਸੀਗੇ ਉਹ। ਤਾਂ ਉਹਨਾਂ ਨੇ ਇੱਥੇ ਆ ਕੇ ਜਦੋਂ ਜੁਆਇਨ ਕੀਤਾ, ਹਰ ਬੰਦਾ ਚਾਹੁੰਦਾ ਮੇਰਾ ਪਰਿਵਾਰ ਮੇਰੇ ਕੋਲੇ ਹੋਵੇ, ਤਾਂ ਉਹਨਾਂ ਨੇ ਆਪਣੀ ਵਾਈਫ ਨੂੰ ਯੂਨੀਵਰਸਿਟੀ ਦੇ ਮਿਊਜ਼ਿਕ ਡਿਪਾਰਟਮੈਂਟ ਦੇ ਵਿੱਚ ਅਪਲਾਈ ਕਰਵਾਤਾ। ਮੈਰਿਟ ਉਹਨਾਂ ਦੀ ਬਣਦੀ ਨਹੀਂ ਸੀਗੀ, ਕਿਸੇ ਹਾਲਤ 'ਚ ਨਹੀਂ ਬਣਦੀ ਸੀ। ਮੈਂ ਉਦੋਂ ਸੈਨੇਟ 'ਚ ਨਹੀਂ ਸੀ, ਮੈਂ ਵੱਡਿਆਂ ਤੋਂ ਸੁਣੀ ਇਹ ਗੱਲ। ਇਹ ਸੈਨੇਟ ਨੇ ਉਹਨਾਂ ਦੀ ਭਰਤੀ ਰੱਦ ਕਰਤੀ ਜਿਹੜੀ ਕਿ ਕਰਨੀ ਬਣਦੀ ਸੀ। ਜੇ ਮੈਂ ਹੁੰਦਾ, ਆਪਣਾ ਵੀ ਉਹੀ ਸਟੈਂਡ ਹੁੰਦਾ, ਹਨਾ, ਕਿਉਂਕਿ ਜਿਹੜੀ ਮੈਰਿਟ ਆ ਉਹ ਤੇ ਕੰਪਰੋਮਾਈਜ਼ ਕਦੇ ਨਹੀਂ ਹੋਣਾ ਚਾਹੀਦਾ, ਕਿਉਂਕਿ ਇੱਕ ਬੰਦਾ ਲੱਗਿਆ ਹੋਇਆ ਤਕਰੀਬਨ ਵੀਹ ਤੀਹ ਪੈਂਤੀ ਸਾਲ ਰਹਿੰਦਾ, ਉਹਨੇ ਸੋਚੋ ਕਿੰਨੇ ਬੱਚਿਆਂ ਨੂੰ ਪ੍ਰਭਾਵਿਤ ਕਰਨਾ ਤੇ ਉਹਦੀ ਸੋਚ ਨੇ ਕਿੰਨੇ ਬੰਦੇ ਨੂੰ ਕਰਨਾ ਹੈ ਨਾ। ਤਾਂ ਉਹ ਬੰਦੇ ਨੇ ਫਿਰ ਉਦੋਂ ਬਿਆਨ ਦਿੱਤਾ ਸੀ ਇੱਕ ਕਿ ਇਹ ਜਿਹੜੇ ਸੈਨੇਟ ਵਾਲੇ ਨੇ ਇਹ ਇੱਕ ਗਰੁੱਪ ਆਫ ਮਲਚਰਸ ਹੈ, ਮਤਲਬ ਗਿੱਧਾਂ ਦਾ ਸਮੂਹ ਕਿਹਾ ਸੀ ਉਹਨੇ ਸੈਨੇਟਰਾਂ ਨੂੰ। ਫਿਰ ਬਾਅਦ ਦੇ ਵਿੱਚ ਜਦੋਂ ਦੋ ਹਜ਼ਾਰ ਇੱਕੀ ਦੇ ਵਿੱਚ ਚੋਣਾਂ ਹੋਈਆਂ, ਉਹੀ ਸੈਨੇਟ ਜਿਹੜਾ ਬੰਦਾ ਸੀਗਾ ਉਹ ਵੀਸੀ ਰਿਟਾਇਰ ਹੋ ਗਿਆ ਸੀ, ਤਾਂ ਉਹ ਸਿੱਧਾ ਨੋਮੀਨੇਟ ਹੋ ਕੇ ਸੈਨੇਟ ਦਾ ਮੈਂਬਰ ਬਣ ਗਿਆ ਕੇਂਦਰ ਵੱਲੋਂ, ਜਿਹੜੇ ਛੱਤੀ ਆਉਂਦੇ ਨੇ ਉਸ ਕੋਟੇ ਚੋਂ। ਫਿਰ ਅਸੀਂ ਉਹਨੂੰ ਘੇਰਿਆ ਇੱਕ ਦਿਨ ਸਾਰਿਆਂ ਨੇ ਵੀ ਤੂੰ ਤਾਂ ਸਾਨੂੰ ਕਹਿੰਦਾ ਸੀ ਵੀ ਗਿੱਧਾਂ ਦਾ ਸਮੂਹ ਆ, ਵੀ ਤੂੰ ਇੱਥੇ ਕੀ ਕਰਨ ਆਇਆ। ਫਿਰ ਚਲੋ ਉਹਨੇ ਇਸ ਗੱਲ ਦੀ ਗਲਤੀ ਵੀ ਮੰਨੀ, ਪਰ ਇਹ ਉਹ ਆਪਣੀ ਰੰਜਿਸ਼ ਦੇ ਵਿੱਚ ਉਹਨੇ ਇਹ ਚੀਜ਼ ਸ਼ੁਰੂ ਕਰਤੀ ਵੀ ਮੈਨੂੰ ਮੈਂ ਸੈਨੇਟ ਨੂੰ ਖਤਮ ਕਰਨਾ। ਉਹਨੇ ਫਿਰ ਇੱਕ ਕਮੇਟੀ ਬਣਾਈ ਸੀ, ਤਿਵਾੜੀ ਕਮਿਸ਼ਨ ਕਿਹਾ ਜਾਂਦਾ ਉਹਨੂੰ।
ਉਹ ਕਮੇਟੀ ਰਿਫਾਰਮ ਦੇ ਨਾਮ ਤੇ ਬਣਾਈ ਗਈ ਸੀ, ਸੁਧਾਰ ਕਰਨ ਦੇ ਨਾਂ ਤੇ। ਤਾਂ ਇਹਨਾਂ ਨੇ ਸੁਧਾਰ ਇਹੋ ਜਿਹਾ ਕੀਤਾ, ਸੁਧਾਰ ਸੁਧਾਰ ਦੇ ਨਾਂ ਤੇ ਇਹਨਾਂ ਨੇ ਸਾਰੀਆਂ ਜਿਹੜੀਆਂ ਆਪਣੀਆਂ ਏਜੰਡਾ ਹੁੰਦੇ ਆ ਜਿਹੜੇ ਸਾਰੇ, ਉਹ ਚਲਾਏ, ਪੰਜਾਬ ਨੂੰ ਪਾਸੇ ਕਰਤਾ, ਜਿਹੜਾ ਪੰਜਾਬੀਆਂ ਦਾ ਦਾਅਵਾ ਉਹ ਖਤਮ ਕਰਤਾ, ਜਿਹੜਾ ਵਿਦਿਆਰਥੀਆਂ ਦਾ ਦਾਅਵਾ ਉਹ ਖਤਮ ਕਰਤਾ, ਜਿਹੜੀ ਨੁਮਾਇੰਦਗੀ ਨਾਨ ਟੀਚਿੰਗ ਦੀ ਸੀ ਉਹ ਖਤਮ ਕਰਤੀ, ਜਿਹੜੇ ਅਧਿਆਪਕਾਂ ਦੀ ਨੁਮਾਇੰਦਗੀ ਸੀ ਉਹ ਖਤਮ ਕਰਤੀ, ਸਾਰਾ ਕੁਝ ਹੀ ਖਤਮ ਕਰਤਾ ਇਸ ਚੀਜ਼ ਚੋਂ।
ਤੁਸੀਂ ਮੰਨਦੇ ਹੋ ਕਿ ਸੈਨੇਟ ਮੈਂਬਰਾਂ ਦੇ ਵੱਲੋਂ, ਚਾਹੇ ਤੁਹਾਡੇ ਟਨਿਓਰ ਦੇ ਵਿੱਚ ਰਹੇ, ਚਾਹੇ ਉਸ ਤੋਂ ਪਹਿਲਾਂ ਟਨਿਓਰ ਦੇ ਵਿੱਚ ਰਹੇ, ਮੈਂ ਤਾਂ ਸਵਾਲ ਪੁੱਛ ਰਿਹਾ ਕਿ ਆਲਸੀ ਪੁਣੇ ਦੀ ਗੱਲ ਆਲਸੀ ਪੁਣੇ ਦੀ ਗੱਲ ਆਈ ਆ, ਪਲੱਸ ਜਿਹੜੀ ਪੋਲੀਟੀਕਲ ਇਨਵੋਲਵਮੈਂਟ ਦੀ ਗੱਲ ਆਈ ਆ, ਕਿ ਜਿਹੜਾ ਉਹਨਾਂ ਦੀ ਬਣਦੀ ਜ਼ਿੰਮੇਵਾਰੀ ਸੀ ਉਹ ਉਹਨਾਂ ਦੇ ਵੱਲੋਂ ਨਿਭਾਈ ਗਈ?
ਜੀ ਜੀ ਬਿਲ ਬਿਲਕੁਲ ਬਿਲਕੁਲ ਜੀ
ਕਿਉਂਕਿ ਬਹੁਤਾ ਇਹ ਵੀ ਚਰਚਾਵਾਂ ਕਿਤੇ ਨਾ ਕਿਤੇ ਸਾਹਮਣੇ ਆਉਂਦੀ ਕਿ ਸੈਨੇਟ ਮੈਂਬਰਾਂ ਦੇ ਵੱਲੋਂ ਆਪਦੇ ਨਿੱਜੀ ਮਫਾਦ, ਨਿੱਜੀ ਫਾਇਦੇ ਵੀ ਜਿਹੜੇ ਆ ਉਹ ਕਿਤੇ ਨਾ ਕਿਤੇ ਲਏ ਜਾਂਦੇ ਰਹੇ ਆ ਯੂਨੀਵਰਸਿਟੀ ਦੇ ਵਿੱਚ।
ਜੀ ਤੁਸੀਂ ਐਜ਼ ਏ ਮੀਡੀਆ ਪਰਸਨ, ਪਿੱਛੇ ਜੇ ਇੱਕ ਪੱਤਰਕਾਰ ਭਰਾ ਨੇ ਸਾਰਾ ਡਾਟਾ ਇਹ ਕੱਢਿਆ ਵੀ ਹੈ ਵੀ ਕਿਹਨੇ ਕਿੰਨੀਆਂ ਮੀਟਿੰਗਾਂ ਅਟੈਂਡ ਕੀਤੀਆਂ ਨੇ, ਤੁਸੀਂ ਲੈ ਸਕਦੇ ਹੋ ਰਿਕਾਰਡ ਯੂਨੀਵਰਸਿਟੀ ਤੋਂ। ਮੈਨੂੰ ਲੱਗਦਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਸੰਤਾਲੀ ਜਿਹੜੇ ਮੈਂਬਰ ਸੀ ਉਹ ਹੁੰਦੇ ਚੁਣੇ ਹੋਏ ਛੱਤੀ ਹੁੰਦੇ ਆ ਨੋਮੀਨੇਟਡ, ਬਾਕੀ ਐਕਸ ਅਫੀਸ਼ੀਓ ਹੁੰਦੇ ਆ, ਠੀਕ ਹੈ, ਉਹਨਾਂ ਚੋਂ ਵੀ ਨੋਮੀਨੇਟਡ ਹੀ ਸਮਝੋ ਤੁਸੀਂ।
ਜੀ,
ਜਿਹੜੇ ਸੰਤਾਲੀ ਮੈਂਬਰ ਚੁਣੇ ਹੋਏ ਨੇ ਉਹਨਾਂ ਦਾ ਰਿਕਾਰਡ ਕੱਢੋ, ਠੀਕ ਹੈ ਜੀ, ਉਹ ਕਿੰਨੀਆਂ ਮੀਟਿੰਗਾਂ 'ਚ ਆਏ ਨੇ, ਤੇ ਜਿਹੜੇ ਦੂਜੇ ਨੇ ਉਹਨਾਂ ਦਾ ਰਿਕਾਰਡ ਕੱਢੋ, ਤੁਹਾਨੂੰ ਜ਼ਮੀਨ ਅਸਮਾਨ ਦਾ ਫਰਕ ਲੱਗੂਗਾ। ਮੈਨੂੰ ਲੱਗਦਾ ਨੋਮੀਨੇਟ ਬੰਦੇ ਤਾਂ ਆਏ ਹੀ ਨਹੀਂ ਹੈਗੇ, ਤੇ ਜਿਹੜਾ ਚੁਣਿਆ ਹੋਇਆ ਬੰਦਾ ਹੁੰਦਾ ਨਾ, ਮੈਂਬਰ ਹੁੰਦਾ, ਕੋਈ ਵੀ ਹੁੰਦਾ, ਮੈਂ ਦੇਖਿਆ ਦੇਖਦਾ ਰਿਹਾ, ਚਾਹੇ ਉਹ ਪ੍ਰਿੰਸੀਪਲ ਕੈਟਾਗਰੀ ਚੋਂ ਆ, ਚਾਹੇ ਉਹ ਦੂਜੀਆਂ ਚੋਂ ਆਉਂਦੇ ਨੇ, ਟੀਚਰ ਚੋਂ ਆਉਂਦੇ ਨੇ, ਚਾਹੇ ਕੋਈ ਵੀ ਆ, ਉਹਨਾਂ ਨੇ ਆਪਣੇ ਲੋਕਾਂ ਦੇ ਕੰਮ ਲੈ ਕੇ ਆਉਣੇ ਹੁੰਦੇ ਨੇ, ਤਾਂ ਉਹਨਾਂ ਨੂੰ ਹਰ ਮੀਟਿੰਗ ਅਟੈਂਡ ਕਰਨੀ ਹੀ ਪੈਂਦੀ ਆ। ਮੇਰਾ ਵੀ ਕਈ ਵਾਰ ਦਿਲ ਨਹੀਂ ਕਰਦਾ ਹੋਣਾ ਚਾਹੇ, ਪਰ ਮੈਨੂੰ ਕਰਨੀ ਹੀ ਪੈਣੀ ਹੈ, ਕਿਉਂਕਿ ਮੇਰੇ ਪਿੱਛੇ ਤਿੰਨ ਹਜ਼ਾਰ ਬੰਦਾ ਖੜਾ ਜਿਨ੍ਹਾਂ ਨੇ ਮੈਨੂੰ ਜਿਤਾਇਆ, ਤੇ ਉਹਨਾਂ ਦੇ ਕੰਮ ਨੇ, ਉਹਨਾਂ ਦੇ ਸੌ ਸੈਂਕੜੇ ਕੰਮ ਹੁੰਦੇ ਲੋਕਾਂ ਦੇ, ਹਨਾ। ਤਾਂ ਉਹ ਸਾਰਾ ਕੁਝ ਨਾ, ਮਤਲਬ ਇਹ ਜਿਹੜੀਆਂ ਗੱਲਾਂ ਨੇ ਸਾਰੀਆਂ ਇਹ ਇਸ ਪ੍ਰੋਟੈਸਟ ਨੂੰ ਡੀਰੇਲ ਕਰਨ ਵਾਸਤੇ ਨੇ। ਚੁਣੇ ਹੋਏ ਬੰਦੇ, ਚੁਣੇ ਹੋਏ ਮੈਂਬਰ ਨੇ ਜਿਹੜੇ, ਉਹੀ ਜ਼ਿਆਦਾ ਜ਼ਿੰਮੇਵਾਰ ਹੋਣਗੇ, ਉਹੀ ਜ਼ਿਆਦਾ ਇਫੈਕਟਿਵ ਹੋਣਗੇ, ਉਹਨਾਂ ਨੇ ਹੀ ਯੂਨੀਵਰਸਿਟੀ ਦੇ ਪੱਖ ਦੀ ਗੱਲ ਕਰਨੀ ਆ। ਖਾਸ ਤੌਰ ਤੇ ਜਦੋਂ ਯੂਨੀਵਰਸਿਟੀ ਇਹੋ ਜਿਹੇ, ਮਤਲਬ ਇਹਦਾ ਦਰਜਾ ਜਿਹੜਾ ਉਹਨੂੰ ਲੈ ਕੇ ਬੜੀ ਚਰਚਾ ਹੁੰਦੀ ਆ। ਇਹ ਯੂਨੀਵਰਸਿਟੀ ਦਾ ਦਰਜਾ ਜਿਹੜਾ ਕਾਨੂੰਨ ਦੇ ਵਿੱਚ ਲਿਖਿਆ ਹੋਇਆ ਉਹ ਇੰਟਰਸਟੇਟ ਹੈ। ਇੰਟਰਸਟੇਟ ਦਾ ਮਤਲਬ ਇਹ ਸੀ ਉਦੋਂ ਕਿ ਮਤਲਬ ਹਿਮਾਚਲ ਦੇ ਕੁਝ ਕਾਲਜ ਸੀਗੇ, ਹਰਿਆਣੇ ਦੇ ਕਾਫੀ ਕਾਲਜ ਸੀਗੇ ਤੇ ਪੰਜਾਬ ਦੇ ਕਾਲਜ ਸੀਗੇ। ਹੌਲੀ ਹੌਲੀ ਹਿਮਾਚਲ ਨੇ ਆਪਣੀ ਅਲੱਗ ਯੂਨੀਵਰਸਿਟੀਆਂ ਖੋਲ੍ਹ ਲਈਆਂ, ਜਿਹੜਾ ਹਰਿਆਣਾ ਹੈ ਉਹ ਇਹ ਤੋਂ ਵੱਖ ਹੋ ਗਿਆ ਆਪਣੇ ਆਪ, ਉਹਨਾਂ ਦੀ ਆਪਣੀ ਮਰਜ਼ੀ ਨਾਲ ਹੋਇਆ। ਹੁਣ ਸਿਰਫ ਪੰਜਾਬ ਹੈ ਤੇ ਚੰਡੀਗੜ੍ਹ ਹੈ। ਚੰਡੀਗੜ੍ਹ ਦੇ ਕਾਲਜ ਨੇ ਤੇ ਕੋਈ ਆਪਣਾ ਇਹ ਕੈਂਪਸ ਆ ਜਿੱਥੇ ਆਪਾਂ ਬੈਠੇ ਆ। ਹੁਣ ਜੇ ਤੁਸੀਂ ਚੰਡੀਗੜ੍ਹ ਨੂੰ ਅੱਡ ਰਾਜ ਮੰਨਦੇ ਹੋ, ਚੰਡੀਗੜ੍ਹ ਨੂੰ ਜੇ ਅੱਡ ਰਾਜ ਮੰਨਦੇ ਹੋ, ਤਾਂ ਤਾਂ ਇਹ ਯੂਨੀਵਰਸਿਟੀ ਇੰਟਰ ਸਟੇਟ ਹੈ, ਨਹੀਂ ਤਾਂ ਫਿਰ ਇਹ ਪੰਜਾਬ ਦੀ ਯੂਨੀਵਰਸਿਟੀ ਹੈ। ਪਹਿਲਾਂ ਇਹਦੇ ਦਰਜੇ ਬਾਰੇ ਗੱਲ ਕਲੀਅਰ ਹੋਣੀ ਚਾਹੀਦੀ ਹੈ। ਦੂਜੀ ਗੱਲ ਜਿਹੜੀ ਹੈਗੀ ਆ, ਚੁਣੇ ਹੋਏ ਨੁਮਾਇੰਦੇ ਹੀ ਇਸ ਯੂਨੀਵਰਸਿਟੀ ਨੂੰ ਸਹੀ ਚਲਾ ਸਕਦੇ ਨੇ। ਤਾਂ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਜੋ ਇਹ ਧਰਨਾ ਚੱਲ ਰਿਹਾ, ਚਲੋ ਆਪਾਂ ਉਹਦੇ ਬਾਰੇ ਅੱਗੇ ਵੀ ਗੱਲ ਕਰਦੇ ਹਾਂ ਡਿਟੇਲ 'ਚ, ਇਹਦੇ ਤੇ ਆਪਾਂ ਸ਼ਾਮਲ ਹੋਈਏ। ਵੈਸੇ ਤਾਂ ਚਲੋ ਬੜੀ ਖੁਸ਼ੀ ਹੁੰਦੀ ਆ, ਦੋ ਹਜ਼ਾਰ ਇੱਕੀ ਦੇ ਵਿੱਚ ਮੈਂ ਇਹ ਮਸਲਾ ਸ਼ੁਰੂ ਕੀਤਾ ਸੀ ਸਭ ਤੋਂ ਪਹਿਲਾਂ।
ਉਦੋਂ ਮੈਨੂੰ ਨਹੀਂ ਲੱਗਦਾ ਕਿਸੇ ਨੂੰ ਪਤਾ ਹੁੰਦਾ ਸੀ ਵੀ ਸੈਨੇਟ ਕੀ ਚੀਜ਼ ਹੈ। ਤਾਂ ਅੱਜ ਹੁਣ ਖੁੰਡਾਂ 'ਚ ਵੀ ਗੱਲਾਂ ਹੋ ਰਹੀਆਂ ਨੇ, ਸੱਥਾਂ 'ਚ ਵੀ ਹੋ ਰਹੀਆਂ ਨੇ ਕਿ ਯੂਨੀਵਰਸਿਟੀ ਪੰਜਾਬ ਦੀ ਖੋਹੀ ਗਈ। ਸਾਰੀਆਂ ਵਿਦਿਆਰਥੀ ਜਥੇਬੰਦੀਆਂ ਨੇ ਬਹੁਤ ਮਤਲਬ ਇੱਕ ਮੁੱਠਤਾ ਦੇ ਨਾਲ ਇਸ ਤੇ ਕੰਮ ਕੀਤਾ। ਬੜੀ ਖੁਸ਼ੀ ਦੀ ਗੱਲ ਆ ਇਹ ਕਿ ਅਸੀਂ ਲੋਕਾਂ ਨੂੰ ਦੱਸ ਪਾਏ ਆ ਵੀ ਇਹ ਯੂਨੀਵਰਸਿਟੀ ਦਾ ਅਸਲ ਦੇ ਵਿੱਚ ਜਿਹੜਾ ਕੀ ਕਹਿੰਦੇ ਹੁੰਦੇ ਆ, ਇਹਦਾ ਅਸਲ 'ਚ ਆਪਾਂ ਨੂੰ ਫਾਇਦਾ ਕੀ ਆ, ਇਹਦਾ ਰੁਤਬਾ ਕੀ ਆ, ਤੇ ਇਹ ਪੰਜਾਬ ਦੇ ਸਿਰ ਦਾ ਤਾਜ ਆ, ਇਹ ਪੰਜਾਬ ਦੀ ਯੂਨੀਵਰਸਿਟੀ ਹੈ, ਰਹਿਣੀ ਚਾਹੀਦੀ ਆ।
ਜਿਵੇਂ ਅਸੀਂ ਗੱਲ ਕਰੀਏ ਕਿ ਸੈਨੇਟ ਦੇ ਮੈਂਬਰ ਚਾਰ ਸੱਤਾ ਧਿਰ ਦੇ ਵਿੱਚੋਂ ਵੀ ਨੇ, ਮੁੱਖ ਮੰਤਰੀ ਸਾਹਿਬ ਨੇ ਉਹਦੇ ਵਿੱਚ, ਸਿੱਖਿਆ ਮੰਤਰੀ ਸਾਹਿਬ ਨੇ ਉਹਦੇ ਵਿੱਚ, ਦੋ ਐਮਐਲਏ ਸਾਹਿਬਾਨ ਵੀ ਨੇ। ਇਹਦੇ ਵਿੱਚ ਫਿਰ ਹੁਣ ਤਾਂ ਰਾਜਨੀਤਿਕ ਲੀਡਰ ਵੀ ਆਉਣ ਲੱਗੇ ਨੇ, ਜਿਹਦੇ ਵਿੱਚ ਕਾਂਗਰਸ ਤੋਂ ਵੀ ਆਏ, ਜਿਹਦੇ ਵਿੱਚ ਜਿਹੜੇ ਹੈਗੇ ਨੇ ਸ਼੍ਰੋਮਣੀ ਅਕਾਲੀ ਦਲ ਤੋਂ ਆਏ, ਜਿਹਦੇ ਵਿੱਚ ਆਮ ਆਦਮੀ ਪਾਰਟੀ ਤੋਂ ਆਏ, ਚਾਹੇ ਪਹਿਲੇ ਸੀ ਚਾਹੇ ਹੋਣ ਵਾਲੇ ਸੀ। ਜਿਵੇਂ ਤੁਸੀਂ ਗੱਲ ਕਰੇ ਕਿ ਬਾਦਲ ਸਾਹਿਬ ਦੀ ਸਰਕਾਰ ਵੇਲੇ ਜ਼ਰੂਰ ਹੋ ਸਕਦਾ ਕੋਈ ਇੱਕ ਅੱਧੀ ਮੀਟਿੰਗ ਅਟੈਂਡ ਕਰੀ ਹੋ, ਪਰ ਉਸ ਤੋਂ ਪਹਿਲਾਂ ਕੋਈ ਅਟੈਂਡ ਨਹੀਂ ਕਰੀ। ਮੌਜੂਦਾ ਸਰਕਾਰ ਦੇ ਜੋ ਨੁਮਾਇੰਦੇ ਆਉਂਦੇ ਨੇ ਤਾਂ ਉਹਨਾਂ ਕੋਲ ਇਹ ਗੱਲ ਰੱਖੀ ਕਿ ਭਾਈ ਹੁਣ ਤਾਂ ਪ੍ਰੋਟੈਸਟ ਚੱਲ ਰਿਹਾ, ਹੁਣ ਤਾਂ ਜਦੋਂ ਪਾਣੀ ਸਿਰ ਤੋਂ ਲੰਘ ਗਿਆ, ਠੀਕ ਹੈ ਤੁਸੀਂ ਆ ਕੇ ਨਾਲ ਬੈਠੇ ਹੋ, ਪਰ ਜੋ ਤੁਹਾਡਾ ਜ਼ਿੰਮਾ ਬਣਦਾ ਸੀ ਪਹਿਲਾਂ ਉਹ ਤੁਹਾਡੇ ਵੱਲੋਂ ਨਿਭਾਇਆ ਕਿਉਂ ਨਹੀਂ ਗਿਆ?
ਬਸ ਵੀਰੇ ਤੁਹਾਨੂੰ ਫਰੈਂਕ ਹੋ ਕੇ ਸਾਰੀ ਗੱਲ ਦੱਸ ਦੇਣਾ ਖੁੱਲ੍ਹ ਕੇ ਇਸ ਮਸਲੇ ਤੇ। ਦੇਖੋ, ਅਸੀਂ ਇਸ ਧਰਨੇ ਤੇ ਬੈਠੇ ਹਾਂ, ਜਾਂ ਸਾਨੂੰ ਰੱਬ ਨੇ ਮੌਕਾ ਦਿੱਤਾ ਕਿ ਅਸੀਂ ਇਸ ਚੀਜ਼ ਨੂੰ ਅੱਗੇ ਹੋ ਕੇ ਚਲਾਈਏ, ਤਾਂ ਸਾਡਾ ਇਹ ਫਰਜ਼ ਬਣਦਾ ਕਿ ਅਸੀਂ ਇਸ ਮਸਲੇ ਨੂੰ ਸਿਰੇ ਤੱਕ ਲੈ ਕੇ ਜਾਈਏ, ਕਾਮਯਾਬ ਕਰੀਏ। ਠੀਕ ਹੈ ਜੀ। ਕਾਮਯਾਬ ਕਰਨ ਲਈ ਸਾਨੂੰ ਹਰ ਵਰਗ ਦੇ ਸਪੋਰਟ ਦੀ ਲੋੜ ਹੈ, ਚਾਹੇ ਉਹ ਕੋਈ ਸਿਆਸੀ ਬੰਦਾ ਹੈ, ਚਾਹੇ ਕੋਈ ਗੈਰ ਸਿਆਸੀ ਬੰਦਾ। ਇਹ ਆਪਾਂ ਦਿੱਲੀ ਦੇ ਕਿਸਾਨ ਮੋਰਚੇ 'ਚ ਦੇਖਿਆ। ਉਦੋਂ ਮੈਂ ਚੰਡੀਗੜ੍ਹ ਰਹਿੰਦਾ, ਦਿੱਲੀ ਵੀ ਚਲਾਉਣਾ ਲੱਗਿਆ ਰਹਿੰਦਾ ਸੀ, ਪਰ ਇੱਥੇ ਚੰਡੀਗੜ੍ਹ ਦੇ ਵਿੱਚ ਚੌਂਕਾਂ ਤੇ ਜਿਹੜੇ ਦੁਕਾਨਦਾਰ ਭਰਾ ਨੇ ਉਹ ਖੁਦ ਖੜਦੇ ਰਹੇ ਨੇ ਝੰਡੇ ਲੈ ਕੇ। ਮਤਲਬ ਉਦੋਂ ਹਰ ਵਰਗ ਦੀ ਸਪੋਰਟ ਨਾਲ ਉਹ ਮੋਰਚਾ ਜਿੱਤਿਆ ਗਿਆ। ਤਾਂ ਜੇ ਤਾਂ ਆਪਾਂ ਚਾਹੁੰਦੇ ਆ ਵੀ ਉਹਨਾਂ ਠੀਕ ਉਹਨਾਂ ਨੂੰ ਸਵਾਲ ਬਣਦੇ ਨੇ, ਹੁੰਦੇ ਵੀ ਨੇ ਸਵਾਲ ਇੱਥੇ, ਉਹ ਜਵਾਬ ਵੀ ਦਿੰਦੇ ਨੇ, ਕਿਉਂਕਿ ਉਹਨਾਂ ਕੋਲ ਜਵਾਬ ਇਹੀ ਹੁੰਦਾ ਕਿ ਅਸੀਂ ਉਦੋਂ ਨਹੀਂ ਸੀਗੇ ਜੀ, ਪੁਰਾਣੇ ਸੀਗੇ, ਗਲਤੀ ਹੋ ਗਈ। ਆਹੀ ਜਵਾਬ ਦੇ ਸਕਦੇ ਨੇ, ਹੋਰ ਤਾਂ ਕੁਝ ਨਹੀਂ ਕਰ ਸਕਦੇ। ਜੇ ਆਪਾਂ ਨੂੰ ਉਹਨਾਂ ਦੀ ਸਪੋਰਟ ਚਾਹੀਦੀ ਆ ਤਾਂ ਆਪਾਂ ਨੂੰ ਥੋੜ੍ਹਾ ਜਿਹਾ ਲੀਨੀਏਟ ਹੋਣਾ ਪਊਗਾ, ਤਾਂ ਆਪਾਂ ਨੂੰ ਇੱਕ ਵਾਰ ਇੱਕ ਮੰਚ ਤੇ ਇਕੱਠੇ ਹੋ ਕੇ ਲੜਾਈ ਜਿੱਤਣੀ ਪਊਗੀ। ਹਾਂ ਠੀਕ ਆ, ਆਪਾਂ ਤੁਸੀਂ ਆਪਾਂ ਗੱਲ ਕਰ ਰਹੇ ਹਾਂ, ਹੋਰ ਸਾਰੇ ਸਾਥੀ ਬੋਲਦੇ ਨੇ, ਗੱਲ ਹੁੰਦੀ ਆ, ਤਾਂ ਇਹ ਗੱਲਾਂ ਲੋਕਾਂ 'ਚ ਜਾ ਰਹੀਆਂ ਨੇ ਕਿ ਨਿਕੰਮੇ ਸਾਰੇ ਹੀ ਨੇ, ਤਾਂ ਇਹ ਬਹੁਤ ਵਧੀਆ ਗੱਲ ਹੈ। ਪਰ ਮੈਨੂੰ ਲੱਗਦਾ ਵੀ ਹਰ ਵਰਗ ਦੀ ਸਪੋਰਟ ਦੀ ਲੋੜ ਹੈ, ਹਰ ਸਿਆਸੀ ਬੰਦੇ ਦੀ ਸਪੋਰਟ ਦੀ ਲੋੜ ਹੈ। ਤਾਂ ਆਪਾਂ ਇਸ ਤਰ੍ਹਾਂ ਦੀ ਕੋਈ ਹਰਕਤ ਨਾ ਕਰੀਏ ਕਿ ਉਹਨਾਂ ਨੂੰ, ਇਹ ਮੇਰਾ ਨਿੱਜੀ ਵਿਚਾਰ ਹੈ, ਹੋ ਸਕਦਾ ਕਿਸੇ ਦਾ ਕੋਈ ਹੋਰ ਹੋਵੇ, ਕਿ ਉਹਨਾਂ ਨੂੰ ਇਸ ਚੀਜ਼ ਤੋਂ ਡਰ ਲੱਗਣ ਲੱਗ ਜਾਵੇ ਕਿ ਉੱਥੇ ਜਾਵਾਂਗੇ ਤਾਂ ਸਾਡੇ ਨਾਲ ਐ ਨਾ ਹੋ ਜਾਵੇ, ਸਾਨੂੰ ਕੋਈ ਮਾੜਾ ਨਾ ਬੋਲੇ, ਕਿਉਂਕਿ ਹਰ ਬੰਦੇ ਦੀ ਸਪੋਰਟ ਦੀ ਲੋੜ ਹੈ। ਸਿਆਸੀ ਧਿਰਾਂ ਕੋਲੇ ਆਪਣੇ ਪੋਲੀਟੀਕਲ ਕੈਡਰ ਹੁੰਦੇ ਨੇ। ਜੇ ਦਸ ਤਰੀਕ ਨੂੰ ਸਾਡਾ ਸਾਥ ਦੇਣਗੇ ਉਹ ਸਾਹਮਣੇ ਆਪਣੇ ਆਈ ਜਾਣਾ, ਜੇ ਤਾਂ ਦੇਣਗੇ ਤਾਂ ਅੱਗੇ ਠੀਕ ਹੈ, ਨਹੀਂ ਤਾਂ ਫਿਰ ਅੱਗੇ ਖੁੱਲ੍ਹ ਕੇ ਬੋਲਾਂਗੇ ਉਹਨਾਂ ਦੇ ਖਿਲਾਫ। ਤਾਂ ਉਹਨਾਂ ਨੂੰ ਵੀ ਇਹ ਚੇਤਾਵਨੀ ਸਮਝ ਲਓ, ਬੇਨਤੀ ਸਮਝ ਲਓ ਕਿ ਦਸ ਤਰੀਕ ਤੱਕ ਤੁਹਾਡੇ ਕੋਲੇ ਵਧੀਆ ਸੁਨਹਿਰੀ ਮੌਕਾ ਹੈਗਾ, ਆਪਣੇ ਆਪ ਨੂੰ ਸਾਬਤ ਕਰੋ ਕਿ ਅਸੀਂ ਨਾਲ ਹਾਂ। ਜੇ ਤੁਹਾਨੂੰ ਜੇ ਨਹੀਂ ਸਾਬਤ ਹੋ ਸਕਿਆ ਤਾਂ ਫਿਰ ਠੀਕ ਹੈ, ਵਿਰੋਧ ਤਾਂ ਹੋਊਗਾ ਹੀ ਹੋਊਗਾ।
ਤੇ ਪਰ ਇੰਨੇ ਸੁਖਾਲੇ ਤਰੀਕੇ ਨਾਲ ਲੱਗਦਾ ਕਿ ਭਗਵਾਂਕਰਨ ਹੋ ਸਕਦਾ ਕਿ ਉੱਥੇ ਜਿਵੇਂ ਇੱਕ ਭਗਵੀਂ ਨੀਕਰ ਟੰਗ ਕੇ ਉਹਦੇ ਉੱਤੇ ਕ੍ਰਾਸ ਦਾ ਨਿਸ਼ਾਨ ਵੀ ਲਾਇਆ ਗਿਆ, ਲੱਗਦਾ ਇੰਨੇ ਸੁਖਾਲੇ ਤਰੀਕੇ ਨਾਲ ਭਗਵਾਂਕਰਨ ਹੋ ਸਕਦਾ?
ਭਗਵਾਂਕਰਨ ਤਾਂ ਆਪਣਾ ਜਸਵੀਰੇ ਜਦੋਂ ਦੀ ਇਹ ਸਰਕਾਰ ਆਈ ਆ, ਇਹਨਾਂ ਦੀ ਤੀਜੀ ਟਰਮ ਹੈ। ਇਹ ਤੁਸੀਂ ਬੜੀ ਮਤਲਬ ਸੋਚਣ ਵਿਚਾਰਨ ਵਾਲੀ ਗੱਲ ਹੈ ਇਹ। ਜਦੋਂ ਇਹ ਤੋਂ ਪਹਿਲਾਂ ਸਰਕਾਰ ਹੁੰਦੀ ਸੀ ਕਾਂਗਰਸ ਦੀ, ਤਾਂ ਕਾਂਗਰਸ ਨੇ ਆਪਣੇ ਹੌਲੀ ਹੌਲੀ ਸੈਨੇਟ ਦੇ ਵਿੱਚ ਲਾ ਲਓ, ਯੂਨੀਵਰਸਿਟੀ ਦੇ, ਇਕੱਲੀ ਇਹ ਯੂਨੀਵਰਸਿਟੀ ਨਹੀਂ, ਹਰ ਕਿਤੇ ਫਿੱਟ, ਹਰ ਸੰਸਥਾ ਦੇ ਵਿੱਚ ਬੰਦੇ ਫਿੱਟ ਕਰਦੇ ਨੇ।
ਹੂੰ
ਅਧਿਆਪਕ ਲਾ ਲਓ, ਟੀਚਰ ਲਾ ਲਓ, ਆਪਣੇ ਬੰਦੇ ਮੈਰਿਟ ਤੋਂ ਕੰਪਰੋਮਾਈਜ਼ ਕਰਕੇ ਰੱਖਣੇ, ਇਹ ਸਭ ਚੀਜ਼ਾਂ ਆਪਣੇ ਦੇਸ਼ ਦੇ ਸਿਸਟਮ ਦਾ ਹਿੱਸਾ ਨੇ। ਇਹ ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ, ਜਿਹੜੀ ਫੈਕਟ ਵਾਲੀ ਗੱਲ ਹੈ, ਹਨਾ, ਇਹ ਕੋਈ ਦੁੱਧ ਦਾ ਧੁਲਿਆ ਨਹੀਂ ਹੈਗਾ ਇੱਥੇ। ਪਰ ਜਦੋਂ ਹੁਣ ਇਹ ਬੀਜੇਪੀ ਆਈ ਹੈ, ਤੁਸੀਂ ਇਹ ਇਹ ਹਿਸਾਬ ਲਾ ਲਓ ਵੀ ਇਹਨਾਂ ਨੂੰ ਤੇਰਾਂ ਬਾਰਾਂ ਤੇਰਾਂ ਸਾਲ ਲੱਗ ਗਏ ਇਸ ਢਾਂਚੇ ਨੂੰ ਤੋੜਨ ਦੇ ਵਿੱਚ, ਕਿਉਂਕਿ ਇਹ ਸਿਰਫ ਇਹਦੇ ਲਈ ਇਹੀ ਸੀ ਵੀ ਢਾਲ ਬਣ ਕੇ ਅੱਗੇ ਸੈਨੇਟ ਖੜੀ ਸੀ।
ਹੂੰ
ਜੇ ਸੈਨੇਟ ਨਾ ਹੁੰਦੀ ਤਾਂ ਇੱਕ ਹੁਕਮ ਹੀ ਜਾਰੀ ਕਰਨਾ ਸੀ, ਜਿਵੇਂ ਹੁਣ ਹੋਇਆ। ਪਹਿਲਾਂ ਹੌਲੀ ਹੌਲੀ ਇਹਨਾਂ ਨੇ ਸੈਨੇਟ ਦੇ ਵਿੱਚ ਆਪਣਾ ਬਹੁਮਤ ਵਧਾਇਆ ਹਰ ਪਾਸਿਓਂ। ਗ੍ਰੈਜੂਏਟ ਦੇ ਵਿੱਚੋਂ ਵੀ ਇਹਨਾਂ ਦੇ ਸਾਡੇ ਕਨਸਟੀਟਿਊਂਸੀ 'ਚ ਬੰਦੇ ਆਉਂਦੇ ਰਹੇ। ਉਹ ਡੀਏਵੀ ਸੰਸਥਾ ਹੈਗੀ ਜਿਹੜੀ, ਉਹਨਾਂ ਦੇ ਤਿੰਨ ਬੰਦੇ ਜਿੱਤਦੇ ਰਹੇ ਹਰ ਵਾਰੀ, ਇਸ ਵਾਰ ਦੋ ਜਿੱਤੇ ਸੀ। ਫਿਰ ਜਿਹੜੇ ਨੋਮੀਨੇਟਡ ਨੇ, ਉਹ 'ਚ ਇਹਨਾਂ ਨੇ ਹੌਲੀ ਹੌਲੀ ਆਪਣੇ ਖਾਸ ਬੰਦੇ ਫਿੱਟ ਕੀਤੇ, ਜਿਹੜੇ ਅਧਿਆਪਕ ਨੇ ਯੂਨੀਵਰਸਿਟੀ ਵਾਲੇ, ਉਹ ਸੈਨੇਟ ਦੇ ਵਿੱਚ ਫਿੱਟ ਕੀਤੇ। ਤਾਂ ਇਸ ਮੁਕਾਮ ਤੇ ਇਹ ਪਹੁੰਚੇ। ਇੱਕ ਇੱਕ ਚੀਜ਼ ਰਹਿ ਗਈ ਸੀ ਜਿਹੜੀ ਕਿ ਇਹਨਾਂ ਲਈ ਅਚੀਵ ਕਰਨੀ, ਉਹ ਇਹ ਸੀ ਕਿ ਵਿਦਿਆਰਥੀ ਕੌਂਸਲ ਦੀਆਂ ਚੋਣਾਂ ਹਾਰ ਜਾਂਦੇ ਸੀ ਹਰ ਵਾਰ।
ਹੂੰ
ਹੁਣ ਇਸ ਵਾਰ ਪੰਜਾਬ 'ਚ ਬਹੁਤ ਪ੍ਰਚਾਰ ਹੋਇਆ ਇੱਕ, ਠੀਕ ਹੈ, ਉਹ ਗੱਲ ਕਰਨੀ ਚਾਹੀਦੀ ਹੈ ਕਿ ਆਪਾਂ ਇੱਕ ਆਪਣਾ ਗੁਰਸਿੱਖ ਮੁੰਡਾ ਜਿੱਤਿਆ, ਵਾਈਸ ਪ੍ਰਧਾਨ ਜਿੱਤਿਆ, ਪਰ ਇਹਦੇ ਨਾਲ ਹੀ ਇੱਕ ਜਿਹੜਾ ਗਲਤ ਪ੍ਰਚਾਰ ਕੀਤਾ ਗਿਆ ਕਿ ਸੰਘੀਆਂ ਦੀ ਧੌਣ ਤੇ ਗੋਡਾ ਧਰਤਾ ਜੀ, ਹਨਾ। ਧੌਣ ਤੇ ਗੋਡਾ ਸੰਘੀਆਂ ਦਾ ਹੀ ਆ, ਪ੍ਰਧਾਨ ਸੰਘੀਆਂ ਦਾ ਹੀ ਜਿੱਤਿਆ, ਏਬੀਵੀਪੀ ਸੰਘੀਆਂ ਦੀ ਹੋਈ ਆ, ਵਾਈਸ ਪ੍ਰਧਾਨ ਆਪਣਾ ਜਿੱਤਿਆ। ਤਾਂ ਇਹ ਪੰਜਾਬ 'ਚ ਲੋਕਾਂ ਨੂੰ ਸਮਝਣ ਦੀ ਲੋੜ ਹੈ। ਆਪਾਂ ਨਿੱਕੀ ਨਿੱਕੀ ਗੱਲ ਤੇ ਐਵੇਂ ਉਤਸ਼ਾਹਿਤ ਹੋ ਕੇ ਹਲਾ ਲਾਲਾ ਨਾ ਕਰਿਆ ਕਰੀਏ। ਸੰਘੀ ਹੀ ਇੱਥੇ ਪ੍ਰਧਾਨ ਆ। ਇਹਨਾਂ ਦੀ ਇੱਕੋ ਹੀ ਚੀਜ਼ ਅਚੀਵ ਕਰਨੀ ਰਹਿ ਗਈ ਸੀ ਕਿ ਜਦੋਂ ਏਬੀਵੀਪੀ ਜਿੱਤ ਜੂਗੀ ਫਾਈਨਲੀ ਇੱਥੇ, ਤਾਂ ਫਿਰ ਅਸੀਂ ਇਹ ਚੀਜ਼ ਕਰਾਂਗੇ। ਉਹ ਵੀ ਇਹਨਾਂ ਦਾ ਜਿਹੜਾ ਸੀਗਾ ਆਪਣਾ ਟਾਰਗੇਟ ਪੂਰਾ ਹੋ ਗਿਆ ਤੇ ਨਾਲ ਦੀ ਨਾਲ ਇਹਨਾਂ ਨੇ ਫਿਰ ਉਹ ਚੀਜ਼ ਕਰਤੀ ਤੇ ਅੱਜ ਆਪਾਂ ਉਸ ਧਰਨੇ ਤੇ ਬੈਠੇ।
ਪਰ ਜਿਤਾਇਆ ਵੀ ਤਾਂ ਇਹਨਾਂ ਸਟੂਡੈਂਟਾਂ ਨੇ ਹੈ। ਫਿਰ ਉਹ ਏਬੀਵੀਪੀ ਨੂੰ ਹੁਣ ਇਹਨਾਂ ਸਟੂਡੈਂਟਾਂ ਦੇ ਸਟੂਡੈਂਟਾਂ ਪ੍ਰੋਟੈਸਟ ਤੇ ਨੇ ਜਿਤਾਇਆ, ਇਹਨਾਂ ਸਟੂਡੈਂਟਾਂ ਨੇ ਆ। ਫਿਰ ਹੁਣ ਏਬੀਪੀ ਵੀਪੀ ਨੂੰ ਜਾਂ ਫਿਰ ਪ੍ਰਧਾਨ ਨੂੰ ਹੁਣ ਇਹਨਾਂ ਸਟੂਡੈਂਟਾਂ ਦੇ ਉਲਟ ਖੜਨਾ ਜਾਂ ਇਸ ਮੋਰਚੇ ਦੇ ਉਲਟ ਖੜਨਾ, ਇਹ ਕਿੰਨਾ ਕੁ ਸਹੀ ਮੰਨਦੇ ਹੋ?
ਗੱਲ ਭਰਾ ਫੇਰ ਉੱਥੇ ਆ ਜਾਂਦੀ ਆ, ਹੋ ਸਕਦਾ ਮੇਰੇ ਕੋਈ ਸਾਥੀ ਮੇਰਾ ਵਿਰੋਧ ਵੀ ਕਰਨ ਇਸ ਗੱਲ ਤੇ। ਜਦੋਂ ਇੱਕ ਦਿਨ ਨਾ ਤੁਸੀਂ ਦੇਖਿਆ ਹੋਣਾ ਗੇਟ ਬੰਦ ਕੀਤਾ ਸੀ, ਦੋ ਨੰਬਰ ਗੇਟ ਬੰਦ ਕੀਤਾ ਸੀ, ਉਦੋਂ ਉਸ ਦਿਨ ਉਹ ਮੁੰਡਾ ਜਿਹੜਾ ਪ੍ਰਧਾਨ ਜਿੱਤਿਆ, ਚਲੋ ਜਿਹੜੀ ਉਹਦੀ ਸੰਗਠਨ ਸੰਸਥਾ ਉਹ ਇੱਕ ਪਾਸੇ ਰੱਖਦੀ ਹੈ, ਹੈ ਤਾਂ ਉਹ ਵੀ ਵਿਦਿਆਰਥੀ ਹੈ ਨਾ। ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਚੁਣੇ ਹੋਏ ਬੰਦਿਆਂ ਦਾ ਇੱਕ ਫਰਜ਼ ਹੁੰਦਾ, ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ, ਉਹਨਾਂ ਪਿੱਛੇ ਲੋਕ ਖੜੇ ਹੁੰਦੇ ਨੇ। ਉਵੇਂ ਇਸ ਮੁੰਡੇ ਪਿੱਛੇ ਵੀ ਜਿਨ੍ਹਾਂ ਲੋਕਾਂ ਨੇ ਤੁਸੀਂ ਕਿਹਾ ਵੋਟਾਂ ਪਾਈਆਂ, ਉਹ ਖੜੇ ਹੋਏ ਸੀ। ਤਾਂ ਉਹ ਵਿਚਾਰਾ ਇੱਥੇ ਆਪਣੇ ਦੋ ਚਾਰ ਬੰਦੇ ਲੈ ਕੇ ਆਇਆ, ਉਹਨੇ ਇੱਥੇ ਬੋਲਣ ਦੀ ਕੋਸ਼ਿਸ਼ ਕੀਤੀ। ਹੁਣ ਜ਼ਾਹਰ ਜਿਹੀ ਗੱਲ ਹੈ, ਉਹ ਇਸ ਸੈਨੇਟ ਦੇ ਵਿਰੋਧ 'ਚ ਤਾਂ ਬੋਲਣੋਂ ਰਿਹਾ, ਇੱਥੇ ਆ ਕੇ ਹੱਕ 'ਚ ਬੋਲਣ ਲਈ ਹੀ ਇੱਥੇ ਚੱਲ ਕੇ ਆਇਆ ਸੀ ਨਾ, ਵਿਰੋਧ 'ਚ ਤਾਂ ਕਿਤੇ ਬੈਠ ਕੇ ਬੋਲ ਸਕਦਾ। ਪਰ ਸਾਡੇ ਹੀ ਕੋਈ ਸਾਥੀਆਂ ਇਹਨਾਂ ਨੂੰ ਹਲਾ ਲਲਾ ਕਰਕੇ ਭਜਾਤਾ ਵੀ ਤੇਰੀ ਗੱਲ ਨਹੀਂ ਸੁਣਨੀ ਜੀ, ਤੂੰ ਏਬੀਵੀਪੀ ਦਾ, ਮਤਲਬ ਗੱਲ ਆਪਣੀ ਉਹੀ ਰਿਲੇਟ ਕਰਦੀ ਹੈ, ਆਪਾਂ ਨੂੰ ਸਭ ਦੇ ਸਾਥ ਦੀ ਲੋੜ ਹੈ। ਹੋ ਸਕਦਾ ਉਹ ਬੰਦਾ ਆ ਕੇ ਇੱਥੇ ਇਹ ਕਹਿ ਦਿੰਦਾ ਵੀ ਮੈਂ ਏਬੀਵੀਪੀ ਛੱਡ ਰਿਹਾ ਜੀ ਅੱਜ ਤੋਂ, ਮੈਂ ਉਹਨਾਂ ਦਾ ਪ੍ਰਧਾਨ ਹੀ ਨਹੀਂ ਹੈਗਾ, ਹੋ ਸਕਦਾ। ਗੱਲ ਤਾਂ ਸੁਣੋ ਅਗਲਾ ਕੀ ਕਹਿ ਰਿਹਾ ਹੈ ਨਾ। ਤਾਂ ਮੇਰਾ ਕਹਿਣ ਦਾ ਮਤਲਬ ਇਹੀ ਆ ਵੀ ਜੋ ਵੀ ਕਿਸੇ ਵੀ ਪੋਲੀਟੀਕਲ ਪਾਰਟੀ ਤੋਂ ਆ, ਕਿਸੇ ਵੀ ਗੈਰ ਸਿਆਸੀ ਧਿਰ ਤੋਂ ਆ, ਕੋਈ ਵੀ ਬੰਦਾ ਹੈਗਾ ਜਿਹੜਾ ਆਪਣੇ ਕਾਜ਼ ਦੇ ਨਾਲ ਸਹਿਮਤ ਆ, ਉਹਨੂੰ ਆਪਣੇ ਨਾਲ ਬੈਠਣਾ ਚਾਹੀਦਾ, ਉਹਦਾ ਹੱਕ ਬਣਦਾ ਆਪਣੇ ਨਾਲ ਬਹਿਣ ਦਾ, ਉਹਨੂੰ ਬਿਠਾਓ ਨਾਲ। ਤਾਂ ਇਹ ਐਵੇਂ ਹੀ ਸੰਘਰਸ਼ ਜਿੱਤ ਜਾਂਦੇ ਨੇ ਮੈਨੂੰ ਲੱਗਦਾ।
ਜਿਵੇਂ ਦਸ ਤਰੀਕ ਦੀ ਗੱਲ ਕਰੀਏ, ਦਸ ਤਰੀਕ ਤੋਂ ਬਾਅਦ ਇਹ ਹੁਣ ਕਾ ਐਸਾ ਸੰਘਰਸ਼ ਅੱਗੇ ਦਾ ਪਲਾਨ ਜਿਹੜੇ ਨੇ ਉਹ ਕੀ ਨੇ? ਦਸ ਤਰੀਕ ਦਾ ਇੱਕ ਵੱਡਾ ਇਕੱਠ, ਉਸ ਤੋਂ ਬਾਅਦ ਅੱਗੇ ਦੇ ਪਲਾਨ ਕੀ ਨੇ?
ਫਿਲਹਾਲ ਅਸੀਂ ਦਸ ਤੇ ਹੀ ਜ਼ੋਰ ਲਾ ਰਹੇ ਹਾਂ ਜੀ ਸਾਰਾ। ਇੱਕ ਵਾਰ ਸਾਨੂੰ ਲੱਗਦਾ ਵੀ ਆਪਾਂ ਹੌਲੀ ਹੌਲੀ ਕਰਕੇ ਅੱਗੇ ਵਧੀਏ, ਕਿਉਂਕਿ ਇਹ ਸਾਨੂੰ ਗੱਲ ਕ੍ਰਿਸਟਲ ਕਲੀਅਰ ਹੈ ਕਿ ਇਹ ਜਿਹੜਾ ਧਰਨਾ ਹੈ, ਜਿਹੜਾ ਸੰਘਰਸ਼ ਹੈ, ਬਹੁਤ ਲੰਬਾ ਜਾਊਗਾ।
ਜੀ।
ਕਿਉਂਕਿ ਪਹਿਲਾ ਟਾਸਕ ਤਾਂ ਹੈਗਾ ਨੋਟੀਫਿਕੇਸ਼ਨ ਵਾਪਸ ਕਰਾਉਣਾ, ਜਿਹਦੇ 'ਚ ਕੱਲ੍ਹ ਥੋੜ੍ਹੀ ਜਿਹੀ ਹਿਲਜੁਲ ਜੀ ਹੋਈ ਹੈ। ਦੂਜਾ ਵੱਡਾ ਟਾਸਕ ਆ ਚੋਣਾਂ ਅਨਾਉਂਸ ਕਰਾਉਣੀ ਹੈ, ਉਹੀ ਸੇਮ ਢਾਂਚੇ ਦੇ ਨਾਲ। ਪਹਿਲਾਂ ਵੀ ਚੋਣਾਂ ਅਨਾਉਂਸ ਕਰਾਉਣ ਦੀ ਲੜਾਈ ਬਹੁਤ ਲੰਬੀ ਗਈ ਸੀ, ਤਾਂ ਇਹ ਲੜਾਈ ਲੰਬੀ ਜਾਣੀ ਹੀ ਜਾਣੀ ਹੈ। ਇਹ 'ਚ ਕੋਈ ਕਿਸੇ ਨੂੰ ਵੀ ਕਾਹਲੀ ਨਹੀਂ ਹੋਣੀ ਚਾਹੀਦੀ, ਸਭ ਨੂੰ ਸਾਫ਼ ਹੋਣਾ ਚਾਹੀਦਾ ਕਿ ਲੜਾਈ ਬਹੁਤ ਲੰਬੀ ਜਾਣੀ ਹੈ। ਤੇ ਜਿਹੜਾ ਅਗਲਾ ਸਟੈਪ ਆ ਉਹ ਦਸ ਤੋਂ ਬਾਅਦ ਅਸੀਂ ਦੇਖਾਂਗੇ ਕਿ ਕੀ ਕਰਨਾ। ਵੈਸੇ ਸਾਡੇ ਕੋਲੇ ਕਈ ਮਤਲਬ ਪਲਾਨ ਹੈਗੇ ਨੇ, ਇਵੈਂਟਸ ਹੈਗੇ ਨੇ, ਜਿਵੇਂ ਅਸੀਂ ਸੋਚਿਆ ਵੀ ਇੱਕ ਰਾਤ ਇੱਥੇ, ਇੱਕ ਜਿਹੜੀ ਰਾਤ ਆ ਉਹ ਇਕੱਲੀਆਂ ਕੁੜੀਆਂ ਬੈਠਣਗੀਆਂ, ਗਰਲਜ਼ ਨਾਈਟ ਹੋਊਗੀ, ਹੌਲੀ ਹੌਲੀ ਕਲਚਰਲ ਪ੍ਰੋਗਰਾਮ ਵੀ ਕੀਤੇ ਜਾਣਗੇ। ਐਵੇਂ ਅਸੀਂ ਸੋਚ ਰਹੇ ਹਾਂ ਕਿ ਇੱਕ ਦਿਨ ਇੱਦਾਂ ਰੱਖਾਂਗੇ ਜਿਸ ਦਿਨ ਇਕੱਲੇ ਸੈਨੇਟ ਮੈਂਬਰਾਂ ਨੂੰ ਹੀ ਸੱਦਾ ਹੋਊਗਾ ਕਿ ਤੁਹਾਡੇ ਲਈ ਲੋਕ ਬੈਠੇ ਨੇ, ਤੁਸੀਂ ਆ ਕੇ ਬੈਠੋ। ਤਾਂ ਹੌਲੀ ਹੌਲੀ ਕਰਕੇ ਇੱਦਾਂ ਇਵੈਂਟ ਪਲਾਨ ਕਰ ਰਹੇ ਹਾਂ।
ਆਖਰੀ ਸਵਾਲ ਹੈ, ਲੱਗਦਾ ਫਿਰ ਇੰਨਾ ਮਾਦਾ ਸਟੂਡੈਂਟ ਦੇ ਵਿੱਚ ਹੈ ਕਿ ਇੰਨਾ ਲੰਮਾ ਬੈਠ ਸਕਣਗੇ, ਇੰਨਾ ਲੰਮਾ ਇਸ ਨੂੰ ਚਲਾ ਸਕਣਗੇ? ਕਿਉਂਕਿ ਆਖਰ ਤੌਰ ਤੇ ਅਕਸਰ ਤੌਰ ਤੇ ਹੁੰਦਾ, ਜਿਵੇਂ ਚਾਹੇ ਕਿਸਾਨੀ ਅੰਦੋਲਨ ਦੀ ਉਦਾਹਰਨ ਲੈ ਲਈਏ, ਇੱਕ ਸਮੇਂ ਤੇ ਉਹ ਵੀ ਖਾਲੀ ਹੋਣ ਲੱਗ ਗਿਆ ਸੀ, ਮਤਲਬ ਇਕੱਲੇ ਤੰਬੂ ਦੇ ਤੰਬੂ ਰਹਿਣ ਲੱਗ ਗਏ ਸੀ, ਤਾਂ ਫਿਰ ਵੀ ਸਟੂਡੈਂਟ ਇਹਨਾਂ ਨੇ ਪੜ੍ਹਨਾ ਵੀ ਹੈ, ਸਭ ਕੁਝ ਹੈ, ਲੱਗਦਾ ਕਿੰਨਾ ਲੰਮਾ ਚਲਾ ਸਕਣਗੇ?
ਨਹੀਂ, ਜੇ ਸੱਚ ਪੁੱਛੋ ਤਾਂ ਨਹੀਂ ਲੱਗਦਾ, ਕਿਉਂਕਿ ਤੁਸੀਂ ਪਿਛਲੇ ਐਕਸ਼ਨਾਂ 'ਚ ਦੇਖ ਹੀ ਰਹੇ ਹੋ, ਜਿਵੇਂ ਗੇਟਾਂ ਤੇ ਲੱਤਾਂ ਮਾਰਨੀਆਂ ਜਾਂ ਇਦਾਂ ਦਾ ਉਹਦਾ। ਚਲੋ ਇਹ ਜੋਸ਼ ਹੁੰਦਾ ਇਸ ਉਮਰ ਦੇ ਵਿੱਚ, ਪਰ ਮੈਨੂੰ ਇਹ ਲੱਗਦਾ ਵਿਦਿਆਰਥੀਆਂ ਨੇ ਪੜ੍ਹਨਾ ਵੀ ਹੁੰਦਾ, ਇਸੇ ਲਈ ਤਾਂ ਅਸੀਂ ਬਾਹਰੋਂ ਸਪੋਰਟ ਮੰਗ ਰਹੇ ਹਾਂ ਨਾ। ਸਪੋਰਟ ਵੀ ਨਹੀਂ ਇਹਨੂੰ ਕਹਿ ਸਕਦੇ, ਇਹ ਅਸਲ 'ਚ ਸਾਡਾ ਮਸਲਾ ਹੀ ਨਹੀਂ ਹੈਗਾ। ਇਹ ਮਸਲਾ ਪੰਜਾਬ ਦੀਆਂ ਸਿਆਸੀ ਧਿਰਾਂ ਦਾ, ਅਸੀਂ ਉਹਨਾਂ ਦੀ ਸਪੋਰਟ ਕਰਾਂਗੇ, ਉਹ ਅੱਗੇ ਹੋ ਕੇ ਲੜਨ। ਕੱਲ੍ਹ ਇੱਥੇ ਅਕਾਲੀ ਦਲ ਦੇ ਨੁਮਾਇੰਦੇ ਆਏ ਸੀਗੇ, ਸ਼ਾਇਦ ਪਰਮਬੰਸ ਸਿੰਘ ਬੰਟੀ ਰੋਮਾਣਾ ਨਾਮ ਉਹਨਾਂ ਦਾ, ਉਹ ਆਏ ਸੀਗੇ। ਅਸੀਂ ਉਹਨਾਂ ਨੂੰ ਵੀ ਇਹੀ ਗੱਲ ਕਹੀ ਸੀ, ਉਹ ਕਹਿੰਦੇ ਸੀ ਅਸੀਂ ਇੱਕ ਗੇਟ ਬੰਦ ਕਰ ਦਿਆਂਗੇ, ਸਾਡੀ ਸੋਈ ਬੰਦ ਕਰ ਦੂਗੀ। ਤਾਂ ਮੈਂ ਉਹਨਾਂ ਨੂੰ ਇਹੀ ਕਿਹਾ ਸੀ ਕਿ ਤੁਸੀਂ ਐਡੀ ਪੁਰਾਣੀ ਪਾਰਟੀ ਆਪਣੇ ਆਪ ਨੂੰ ਕਹਿੰਦੇ ਹੋ, ਤੁਹਾਡਾ ਐਡਾ ਕੈਡਰ ਹੈ, ਸਾਹਮਣੇ ਕਿਹਾ ਸੀ ਕੈਮਰੇ ਚੱਲਦਿਆਂ 'ਚ ਕਿ ਤੁਸੀਂ ਇਕੱਲੇ ਗੇਟ ਕਿਉਂ ਬੰਦ ਕਰ ਰਹੇ ਹੋ, ਤੁਸੀਂ ਵਿਧਾਨ ਸਭਾ ਬੰਦ ਕਰੋ ਜਾ ਕੇ, ਤੁਸੀਂ ਦਿੱਲੀ ਜਾਓ, ਜੰਤਰ ਮੰਤਰ ਤੇ ਬੈਠੋ। ਮਤਲਬ ਸੰਘਰਸ਼ ਦੀ ਜਿਹੜੀ ਰੂਪਰੇਖਾ ਨਾ, ਉਹਦੀ ਅਗਵਾਈ ਆ ਉਹ ਸਿਆਸੀ ਧਿਰਾਂ ਨੂੰ ਹੀ ਕਰਨੀ ਚਾਹੀਦੀ ਆ, ਪਰ ਉਹ ਇਸ ਲੈਵਲ ਤੇ ਹਾਲੇ ਤਿਆਰ ਨਹੀਂ ਹੈਗੇ। ਪਤਾ ਨਹੀਂ ਤਰਨ ਤਾਰਨ ਵੱਧ ਉਹਨਾਂ ਲਈ ਜ਼ਰੂਰੀ ਹੈ ਮੈਨੂੰ ਲੱਗਦਾ, ਸ਼ਾਇਦ ਹੋ ਸਕਦਾ ਉੱਥੋਂ ਵਿਹਲੇ ਹੋ ਕੇ ਫਿਰ ਉਹ ਆ ਜਾਣ। ਚਲੋ ਅਸੀਂ ਫਿਰ ਵੀ ਸਵਾਗਤ ਕਰਦੇ ਹਾਂ, ਉੱਥੋਂ ਵਿਹਲੇ ਹੋ ਕੇ ਵੀ ਆ ਜਾਣ, ਕੋਈ ਗੱਲ ਨਹੀਂ, ਕਿਉਂਕਿ ਲੰਬਾ ਤਾਂ ਜਾਣਾ ਹੀ ਜਾਣਾ। ਪਰ ਅਗਵਾਈ ਉਹਨਾਂ ਦੀ ਹੈ, ਕੰਮ ਉਹਨਾਂ ਦਾ, ਮਸਲਾ ਉਹਨਾਂ ਦਾ, ਸਾਡਾ ਮਸਲਾ ਨਹੀਂ ਹੈਗਾ ਇਹ, ਤੇ ਨਾ ਹੀ ਅਸੀਂ ਇੰਨਾ ਲੰਬਾ ਲੜ ਸਕਦੇ ਹਾਂ, ਅਸੀਂ ਉਹਨਾਂ ਦਾ ਸਾਥ ਦੇਵਾਂਗੇ।
ਜਿਵੇਂ ਅਸੀਂ ਗੱਲ ਕਰੀਏ ਤਰਨ ਤਾਰਨ ਦੀ, ਜਿਵੇਂ ਹਾਲਾਂਕਿ ਇਕੱਲੇ ਮਾਲਵਿੰਦਰ ਕੰਗ ਹੋਰੀਂ ਹਾਲੇ ਤੱਕ ਇੱਥੇ ਆਉਂਦੇ ਦਿਖਾਈ ਤੇ ਜੇ ਸ਼ਾਇਦ ਮੇਰੀ ਜਾਣਕਾਰੀ ਦਰੁਸਤ ਹੋਵੇ, ਠੀਕ ਹੈ, ਤਰਨ ਤਾਰਨ ਦੀ ਚੋਣ ਇੱਕ ਪਾਸੇ ਆ, ਪਰ ਚੰਡੀਗੜ੍ਹ ਯੂਨੀਵਰਸਿਟੀ ਦਾ ਮਸਲਾ ਵੀ ਤਾਂ ਮੇਨ ਹੈ ਨਾ, ਮੁੱਖ ਤੌਰ ਤੇ ਹੈ ਨਾ। ਜੇਕਰ ਸ਼ਾਇਦ ਦਿੱਲੀ ਦੇ ਵਿੱਚ ਕੋਈ ਬਿਮਾਰ ਹੋਵੇ ਤਾਂ ਮੁੱਖ ਮੰਤਰੀ ਸਾਹਿਬ ਤੇ ਸਾਡੀ ਸਾਰੀ ਸ਼ਾਇਦ ਸੱਤਾ ਧਿਰ ਉੱਥੇ ਤੁਰ ਜਾਂਦੀ ਆ, ਪਰ ਇੱਥੇ ਤੱਕ ਹਾਲੇ ਤੱਕ ਸੱਤਾ ਧਿਰ ਦਾ ਨਾਂ ਆਉਣਾ, ਇਹਨੂੰ ਕਿਵੇਂ ਦੇਖਦੇ ਹੋ?
ਹੁਣ ਅੱਜ ਸਰਕਾਰੀ ਨੁਮਾਇੰਦਿਆਂ ਨਾਲ ਤੁਸੀਂ ਪਹਿਲਾਂ ਵੀ ਆਪਣੀ ਗੱਲ ਹੋਈ ਹੈ, ਮੁਲਾਕਾਤ ਹੋਈ ਸਾਡੀ, ਮੇਰੀ ਮੁਲਾਕਾਤ ਹੋਈ, ਮੈਂ ਉਹਨਾਂ ਨੂੰ ਇਹੀ ਕਿਹਾ ਕਿ ਤੁਸੀਂ ਸਪੈਸ਼ਲ ਸੈਸ਼ਨ ਬੁਲਾਓ ਜੀ, ਯੂਨੀਵਰਸਿਟੀ ਨੂੰ ਸਟੇਟ ਦਾ ਦਰਜਾ ਜਿਹੜਾ ਮਤਲਬ ਇੰਟਰ ਸਟੇਟ ਤੋੜ ਕੇ ਇਹ ਸਾਡੀ ਯੂਨੀਵਰਸਿਟੀ ਹੈ, ਮਤਾ ਪਾਸ ਕਰੋ। ਮਤੇ ਇਹਨਾਂ ਨੇ ਪਹਿਲਾਂ ਹੀ ਪਾਸ ਕੀਤੇ ਨੇ, ਪਰ ਇਹਨਾਂ ਦੇ ਮਤੇ ਗਵਰਨਰ ਹਾਊਸ 'ਚ ਜਾ ਕੇ ਦਮ ਤੋੜ ਦਿੰਦੇ ਨੇ। ਉਹ ਇਹਨਾਂ ਦੀ ਪਤਾ ਨਹੀਂ ਕਿੱਥੇ ਕਮੀ ਆ, ਕੀ ਗੱਲਬਾਤ ਆ, ਕਿਉਂਕਿ ਪੱਛਮ ਬੰਗਾਲ ਦੇ ਵਿੱਚ ਸੇਮ ਮਤਾ ਪਿਆ ਹੋਇਆ।
ਉੱਥੋਂ ਦੀ ਯੂਨੀਵਰਸਿਟੀਆਂ ਦੀ ਵਾਈਸ ਚਾਂਸਲਰ ਜਿਹੜੀ, ਸੌਰੀ ਚਾਂਸਲਰ ਹੈ, ਉਹ ਉੱਥੋਂ ਦਾ ਸੀਐਮ ਹੈ, ਮਮਤਾ ਬੈਨਰਜੀ ਹੈ, ਹਮੇਸ਼ਾ ਹੀ ਰਹੂਗਾ ਉਹ ਕੁਰਸੀ ਤੇ ਜਿਹੜਾ ਵੀ ਬੈਠ ਬੰਦਾ ਬੈਠਾ ਉਹ। ਜੇ ਉੱਥੇ ਇਹ ਚੀਜ਼ ਹੋ ਸਕਦੀ ਹੈ, ਆਪਾਂ ਵੀ ਤਾਂ ਬੀਜੇਪੀ ਨਾਲ ਲੰਬੀ ਲੜਾਈ ਲੜੀ ਹੈ, ਤਾਂ ਇੱਥੇ ਵੀ ਹੋ ਸਕਦੀ ਹੈ, ਹੋਣੀ ਚਾਹੀਦੀ ਹੈ। ਤੇ ਜਿਹੜੀ ਤੁਸੀਂ ਗੱਲ ਕੀਤੀ ਹੈ ਸੀਐਮ ਸਾਹਿਬ ਦੀ, ਜੇ ਚਲੋ ਉਹ ਉਹਨਾਂ ਨੇ ਸਾਨੂੰ ਕਿਹਾ ਅੱਜ ਭਗਵੰਤ ਮਾਨ ਦੇ ਜਿਹੜੇ ਨੁਮਾਇੰਦੇ ਸੀਗੇ ਸੀਐਮ ਦੇ, ਉਹ ਕਹਿੰਦੇ ਕਿ ਅਸੀਂ ਚੌਵੀ ਤਰੀਕ ਨੂੰ ਆਲਰੇਡੀ ਇੱਕ ਸੰਸਦ ਇਹਦਾ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਆ ਉਹ ਸੱਦਿਆ ਹੋਇਆ, ਅਨੰਦਪੁਰ ਸਾਹਿਬ ਸ਼ਾਇਦ ਸੱਦਿਆ ਹੋਇਆ ਨੌਵੇਂ ਪਾਤਸ਼ਾਹ ਨੂੰ ਲੈ ਕੇ, ਹੈ ਨਾ। ਤਾਂ ਉਹ ਕਹਿੰਦੇ ਅਸੀਂ ਇਦੋਂ ਪਹਿਲਾਂ ਬੁਲਾ ਨਹੀਂ ਸਕਦੇ। ਚਲੋ ਜੀ, ਜੇ ਨਹੀਂ ਬੁਲਾ ਸਕਦੇ ਫਿਰ ਇੱਥੇ ਆ ਤਾਂ ਸਕਦੇ ਨੇ, ਇੱਥੇ ਬੈਠ, ਇਹ ਉਹਨਾਂ ਦੇ ਬੱਚੇ ਨੇ ਤਾਂ ਹਾਜ਼ਰੀ ਤਾਂ ਲਵਾ ਸਕਦੇ ਨੇ, ਕਿਉਂਕਿ ਇਹ ਬੀਜੇਪੀ ਚ ਤਾਂ ਸੀਐਮ ਨਹੀਂ ਬਣੇ।
ਬਿਲਕੁਲ, ਬਿਲਕੁਲ।
ਜੇ ਹਾਂ ਬੀਜੇਪੀ ਦੀ ਕੋਈ ਝੇਪ ਹੈ ਇਹਨਾਂ ਨੂੰ ਜਾਂ ਕੋਈ ਇਦਾਂ ਦੀ ਗੱਲ ਤਾਂ ਖੁੱਲ੍ਹ ਕੇ ਦੱਸਣ, ਪਰ ਉਹਨਾਂ ਨੂੰ ਆਉਣਾ ਚਾਹੀਦਾ ਇੱਥੇ।
ਹੂੰ ਜੀ ਬਾਈ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
Thank you ਬਾਈ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਸੋ ਮੇਰੇ ਨਾਲ ਬਾਈ ਬਿੱਲਾ ਧਾਲੀਵਾਲ ਹੋਰੀ ਸੀ, ਗੱਲਬਾਤ ਕੀਤੀ, ਉਮੀਦ ਹੈ ਪਸੰਦ ਆਈ ਹੋਣੀ। ਜੁੜੇ ਰਹੋ rmb television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।